ਓ ਮਾਈ ਗੋਡ, ਹੱਦ ਹੋ ਗਈ, ਕਿਸੇ ਚੀਜ਼ ਦੀ ਹੱਦ ਹੋ ਗਈ ਆ। ਆਓ ਇੱਧਰ ਤੁਸੀਂ ਸਾਰੀਆਂ, ਆਓ ਇੱਧਰ।
ਆਹੋ, ਅੱਜ ਤੱਕ ਨਹੀਂ ਚੱਕਿਆ ਉਹ ਮੈਂ। ਲਾਹਨਤਾਂ ਕੀ ਪਾਣੀਆਂ ਸਰ, ਆ ਕੇ ਲੱਗ ਗਏ ਇਕੱਠੇ। ਕਿਉਂ ਆਏ?
ਬੈਠ ਕੇ ਗੱਲ ਕਰਦੇ ਹਾਂ।
ਮੈਂ ਤਾਂ ਜਾਣਾ ਨਾ। ਮੈਂ ਆਪਣੀ ਸ਼ਿਫਟ ਤੇ ਹੀ ਆਈ ਸੀ ਅੱਜ ਬਾਰਾਂ ਵਜੇ।
ਬੈਠ।
ਸਾਢੇ ਅੱਠ।
हाँ जी, कौन है मैडम? कोई बात नहीं, आप लेके जाओ बच्चे को।
ਦੇਖਿਓ।
नहीं, लेके जाओ। कल कौन मैडम जी ने बाहर निकाला था?
निकाला तो हमने।
नहीं निकाला था ना, मुझे पता है ना, मैं बताता हूँ, वीडियो दिखाता हूँ।
मैं आपको बताती हूँ मैं।
नहीं निकाला क्यों था, मुझे
ਨਹੀਂ, ਵੀਡੀਓ ਤਾਂ ਸੋਸ਼ਲ ਮੀਡੀਆ ਤੇ ਹੋ ਗਈ, ਤੁਸੀਂ ਵੀਡੀਓ ਤਾਂ ਸੋਸ਼ਲ ਮੀਡੀਆ ਤੇ ਉਹ ਹੋ ਗਈ ਆ ਵਾਇਰਲ।
नहीं, ये तो हम आपको ठीक है, आपने निकाला क्यों? मैडम को बुलाओ पहले। वो बच्ची कल से ये मुझे बार बार कहेंगे school से निकाल देंगे, school से निकाल देंगे। ये कोई वो है थोड़ी सी
से बात करना मैं।
ਨਹੀਂ।
ਮੈਡਮ।
ਨੋ।
ਕੌਣ- ਕੌਣ-
ਜਿਨ੍ਹਾਂ ਨੇ ਹੱਥ ਫੜ ਕੇ ਬਾਹਰ ਕੱਢਿਆ, ਸਾਨੂੰ ਉਹ ਹੋਣੇ ਚਾਹੀਦੇ ਆ।
जिन्होंने निकाला, बुलाओ उनको।
ਨਹੀਂ ਨਹੀਂ ਉਹਨਾਂ ਨੂੰ ਬਾਹਰ ਨਿਕਲ, ਉਦੋਂ ਪ੍ਰੈਜ਼ੈਂਟ ਨਹੀਂ ਸੀਗੇ ਜਿਨ੍ਹਾਂ ਨੇ ਬਾਹਰ ਕੱਢਿਆ ਮੇਰੀ ਬੇਟੀ ਨੂੰ ਨਾ।
करेंगे आप पहले उन्हें बुलाओ।
ਮੈਂ ਕੱਲ ਚੁੱਪ ਰਹਿ ਗਈ, ਅੱਜ ਨਹੀਂ ਰਵਾਂਗੀ ਮੈਂ।
क्या चीज?
ਮੈਂ ਅੱਜ ਨਹੀਂ ਚੁੱਪ ਰਹਿਣਾ।
अंदर आ जाओ। नहीं, नैन्सी मैडम तो आएंगी। किसी ने मेहनत किया? ये मेहनत है आपके? ये मेहनत है आपके?
ਬਸ।
मेहनत है आपके? Okay, you shut up. You shut up. You shut up. You out. ਕਾਕੇ ਲੇਡੀ ਆ, ਲੇਡੀ ਲੇਡੀ ਲੇਡੀ। ਬੱਚੇ ਨੂੰ ਕੱਢੂਗੇ? ਬੱਚੇ ਨੂੰ ਕੱਢੂਗੇ ਤੁਸੀਂ?
ਮੇਰੇ ਬੇਟੀ ਨੂੰ ਕੱਲ ਤੁਹਾਡੇ ਸਾਹਮਣੇ
ਤੁਸੀਂ ਬੱਚੇ ਨੂੰ ਕੱਢੂਗੇ? I will send you to director, director को कोर्ट में जाएंगे हम, ठीक है? I will challenge in the court. Okay? Shut up. Shut up. Shut up. ਬਦਤਮੀਜ਼।
ਮੇਰੀ ਬੇਟੀ ਨੂੰ ਜਿੱਦਾਂ ਕੱਢਿਆ ਨਾ, ਉਹ ਭੁਗਤਣਾ ਹੀ ਪੈਣਾ ਆ। ਕਿਸੇ ਬੱਚੇ ਨੂੰ ਹੱਥ ਲਾਉਣ ਦੀ ਸਾਡੇ 'ਚ ਇਨਸਾਨੀਅਤ ਨਹੀਂ। ਮੈਂ ਤਾਂ ਵਾਟ, ਓ ਮਾਈ ਗॉड।
ਮੈਮ, ਤੁਸੀਂ ਵੀਡੀਓ ਕਦੋਂ ਬਣਾ ਕੇ ਪਹਿਲਾਂ ਇਹ ਦੱਸੋ।
ਤੁਸੀਂ ਮਿਸ ਮਿਸਬਿਹੇਵ ਕਰਦੇ ਆ। ਮੈਂ ਬਣਾਉਂਗੀ।
ਵੀਡੀਓ ਬਣਾ ਰਹੇ ਆ।
ਬਣਾਣੀ ਨਹੀਂ ਵੀਡੀਓ, ਇਹਦਾ ਕੋਰਟ ਚੈਲੰਜ ਕਰੂੰਗਾ। ਤੁਸੀਂ ਬੱਚੇ ਨੂੰ ਬਾਹਰ ਨਿਕਾਲੋ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ on air. ਇਸ ਵਕਤ ਦੀ ਇੱਕ ਵੱਡੀ ਖਬਰ, ਵੱਡੀ ਖਬਰ ਕਹਾਂਗੇ ਤੇ ਨਾਲ ਹੀ ਕਹਾਂਗੇ ਕਿ ਮੰਦਭਾਗੀ ਖਬਰ ਹੈ, ਕਿਉਂਕਿ ਪ੍ਰਾਈਵੇਟ ਸਕੂਲਾਂ ਦੀ ਮਨਮਰਜ਼ੀ ਕਿਸ ਹੱਦ ਤੱਕ ਵੱਧ ਗਈ ਹੈ, ਇਹ ਖਬਰ ਇਸ ਦਾ ਜਿਉਂਦਾ ਜਾਗਦਾ ਉਦਾਹਰਣ ਹੈ। ਦਰਅਸਲ ਇਹ ਮਾਮਲਾ ਗੜ੍ਹਸ਼ੰਕਰ ਦਾ ਹੈ, ਜਿੱਥੇ ਦਾ ਇੱਕ ਪ੍ਰਾਈਵੇਟ school ਜਿਸ ਦਾ ਨਾਮ ਦਿੱਲੀ ਇੰਟਰਨੈਸ਼ਨਲ school ਦੱਸਿਆ ਜਾ ਰਿਹਾ ਹੈ। ਇਸ school ਨੇ ਇਕਾਰਾ ਕੀਤਾ ਹੈ ਕਿ ਇੱਕ ਬੱਚੇ ਦੀ ਫੀਸ ਨਹੀਂ ਜਮ੍ਹਾਂ ਹੋਈ ਤੇ ਇਸ school ਨੇ ਉਸ ਚਾਰ ਸਾਲ ਦੀ ਮਾਸੂਮ ਬੱਚੀ ਨੂੰ ਹੱਥੋਂ ਫੜ ਕੇ school ਦੇ ਗੇਟ ਤੋਂ ਬਾਹਰ ਕੱਢ ਦਿੱਤਾ। ਨਾ ਸਿਰਫ ਬਾਹਰ ਕੱਢ ਦਿੱਤਾ, ਬਲਕਿ ਉਸ ਬੱਚੀ ਨੂੰ ਥਾਂ ਹੀ ਰੋਂਦਾ ਛੱਡ ਕੇ school ਦੀਆਂ ਟੀਚਰਾਂ ਤੇ ਬਾਕੀ ਮੁਲਾਜ਼ਮ ਜੋ ਹੁੰਦੇ ਨੇ, ਉਹ ਅੰਦਰ ਚਲੇ ਗਏ। ਉਹ ਤਾਂ ਗਨੀਮਤ ਇਹ ਰਹੀ ਕਿ ਉਸ ਵਕਤ ਛੁੱਟੀ ਹੋਣ ਵਾਲੀ ਸੀ ਤੇ ਉਸ ਬੱਚੀ ਦੀ ਮਾਂ ਮੌਕੇ ਤੇ ਪਹੁੰਚੀ ਹੋਈ ਸੀ ਤੇ ਉਸ ਬੱਚੀ ਦੀ ਮਾਂ ਨੇ ਵੀਡੀਓ ਬਣਾ ਲਈ। ਹਾਲਾਂਕਿ ਇਸ ਵਕਤ ਆਵਾਜ਼ ਸੁਣ ਸਕਦੇ ਹੋ ਤੁਸੀਂ, ਉਹ school ਦੀ ਟੀਚਰ ਇਹ ਕਹਿ ਰਹੀ ਹੈ ਕਿ ਤੁਸੀਂ ਵੀਡੀਓ ਕਿਉਂ ਬਣਾ ਰਹੇ ਹੋ, ਪਰ ਬੱਚੀ ਦੀ ਮਾਂ ਕਹਿ ਰਹੀ ਹੈ ਕਿ ਮੈਂ ਵੀਡੀਓ ਬਣਾਉਂਗੀ। ਪਰ ਜਦੋਂ ਉਹ ਮਾਂ ਉਸ ਬੱਚੀ ਦੀ ਵੀਡੀਓ ਬਣਾ ਰਹੀ ਸੀ, ਜੋ ਕਿ ਦਰਵਾਜ਼ੇ ਤੇ ਰੋ ਰਹੀ ਸੀ ਖੜੀ ਹੋ ਕੇ, ਕਿਉਂਕਿ school ਦੀ ਮੈਨੇਜਮੈਂਟ ਵੱਲੋਂ ਉਸ ਬੱਚੀ ਨੂੰ ਹੱਥੋਂ ਫੜ ਕੇ ਬਾਹਰ ਕੱਢ ਦਿੱਤਾ ਗਿਆ ਸੀ, ਵੀਡੀਓ ਬਣਾਉਂਦੇ ਬਣਾਉਂਦੇ school ਦਾ ਪੂਰਾ ਸਟਾਫ ਉਸ ਬੱਚੀ ਨੂੰ ਥਾਂ ਹੀ ਗੇਟ ਤੇ ਛੱਡ ਕੇ ਅੰਦਰ ਚਲਿਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਬੱਚੀ ਦੇ ਮਾਪੇ ਗੁੱਸੇ ਦੇ ਵਿੱਚ ਆ ਕੇ, ਤੈਸ਼ ਦੇ ਵਿੱਚ ਆ ਕੇ school ਦੇ ਅੰਦਰ ਜਾਂਦੇ ਨੇ ਤੇ ਕਹਿੰਦੇ ਨੇ ਕਿ ਆਖਿਰ ਇਹ ਕੀ ਹਰਕਤ ਹੈ, ਇਸ ਬੱਚੀ ਦਾ ਕੀ ਕਸੂਰ ਹੈ? ਜੇਕਰ ਇਸ ਦੀ ਫੀਸ ਜਮ੍ਹਾਂ ਨਹੀਂ ਹੋਈ ਹੈ ਤਾਂ ਤੁਸੀਂ ਸਾਡੇ ਨਾਲ ਗੱਲ ਕਰੋ, ਕਿਉਂਕਿ ਅਸੀਂ ਇਸ ਦੇ ਮਾਪੇ ਨੇ। ਦੂਜੇ ਪਾਸੇ ਇਸ ਔਰਤ ਨੇ, ਜੋ ਕਿ ਇਸ ਬੱਚੀ ਦੀ ਮਾਂ ਹੈ, ਨਾਂ ਇਸ ਦਾ ਪੂਜਾ ਰਾਣੀ ਦੱਸਿਆ ਜਾ ਰਿਹਾ, ਉਸਨੇ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ school ਪ੍ਰਸ਼ਾਸਨ ਵੱਲੋਂ ਬਦਤਮੀਜ਼ੀ ਕੀਤੀ ਗਈ ਹੈ, ਬਦਸਲੂਕੀ ਕੀਤੀ ਗਈ ਹੈ ਤੇ ਚੀਕ ਕੇ ਚਿੱਲਾ ਕੇ ਬੱਚੇ ਦੇ ਮਾਪਿਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ ਨਾਲ ਦੀ ਨਾਲ, ਕਿਵੇਂ ਉਹ ਟੀਚਰ ਚੀਕਦੀ ਹੋਈ, ਚਿੱਲਾਉਂਦੀ ਹੋਈ ਅੰਗਰੇਜ਼ੀ ਦੇ ਵਿੱਚ ਸ਼ਟ ਅਪ, ਸ਼ਟ ਅਪ ਇਸ ਬੱਚੀ ਦੇ ਮਾਪਿਆਂ ਨੂੰ ਕਹਿ ਰਹੀ ਹੈ, ਉਹ ਵੀ ਤੁਸੀਂ ਸੁਣੋ।
This is a manner here. ये मैनर्स है आपके? ये मैनर्स है आपके?
ਲੈ ਬਸ,
मैनर्स है आपके? Okay, you shut up. You shut up. You shut up. You out. ਕਾਕੇ ਲੇਡੀ ਆ, ਲੇਡੀ, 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 ਲੇਡੀ। ਆਪ ਬੱਚੇ ਨੂੰ ਮਾਰੋਗੇ? ਬੱਚੇ ਨੂੰ ਕੱਢੋਗੇ ਤੁਸੀਂ ਹੈ?
ਮੇਰੇ ਬੇਟੀ ਨੂੰ ਕੱਲ ਤੁਹਾਡੇ ਸਾਹਮਣੇ ਕੱਢਿਆ ਨਾ।
ਤੁਸੀਂ ਬੱਚੇ ਨੂੰ ਕੱਢੋਗੇ? Okay, I will send you to director. अच्छा, डायरेक्टर को कोर्ट में जाएंगे हम, ठीक है? I will challenge you in court. Okay, shut up, shut up, shut up. बदतमीज।
ਦਰਅਸਲ ਇਹ ਪੂਰਾ ਮਾਮਲਾ ਗੜਸ਼ੰਕਰ ਦੇ ਦਿੱਲੀ ਇੰਟਰਨੈਸ਼ਨਲ school ਦਾ ਹੈ। ਇਹ ਮਾਪੇ ਜਿਨ੍ਹਾਂ ਦੇ ਦੋ ਬੱਚੇ ਨੇ, ਇੱਕ ਵੱਡਾ ਬੱਚਾ ਉਹ ਵੀ ਇਸ school ਦੇ ਵਿੱਚ ਪੜ੍ਹਦਾ ਹੈ ਤੇ ਇਹ ਛੋਟਾ ਬੱਚਾ ਜੋ ਕਿ ਚਾਰ ਸਾਲ ਦੀ ਉਮਰ ਦੱਸੀ ਜਾ ਰਹੀ ਹੈ, ਨਾਂ ਇਸ ਬੱਚੀ ਦਾ ਪ੍ਰਿਸ਼ਾ ਦੱਸਿਆ ਜਾ ਰਿਹਾ ਹੈ। ਪ੍ਰਾਇਮਰੀ ਯਾਨੀ ਕਿ ਨਰਸਰੀ ਕਲਾਸ ਦੇ ਵਿੱਚ ਇਹ ਬੱਚੀ ਪੜ੍ਹਦੀ ਹੈ ਇਸ ਬੱਚੀ ਦੀ ਮਾਂ ਦਾ ਬਿਆਨ ਸਾਹਮਣੇ ਆਇਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਇਸ ਬੱਚੀ ਦੀ ਮਾਂ ਦੇ ਮੁਤਾਬਕ ਜੋ ਫੀਸ school ਵੱਲੋਂ ਭੇਜੀ ਗਈ ਹੈ, ਉਹ ਗਲਤ ਫੀਸ ਭੇਜੀ ਗਈ ਸੀ ਔਰ ਇਸੀ ਦੇ ਚੱਲਦਿਆਂ ਉਸ ਨੋਟਿਸ ਦਾ ਜਵਾਬ ਇਸ ਦੀ ਮਾਂ ਨੇ ਦਿੱਤਾ ਕਿ ਇਹ ਫੀਸ ਮੇਰੀ ਬੱਚੀ ਦੀ ਨਹੀਂ ਹੈ, ਇਸ ਫੀਸ ਨੂੰ ਕਰੈਕਟ ਕਰਕੇ ਮੈਨੂੰ ਭੇਜੋ ਤਾਂ ਕਿ ਅਸੀਂ ਸਹੀ ਫੀਸ ਜਮ੍ਹਾਂ ਕਰਵਾ ਸਕੀਏ। ਪਰ ਬਾਵਜੂਦ ਇਸ ਦੇ ਮੈਨੇਜਮੈਂਟ ਵੱਲੋਂ ਉਸ ਫੀਸ ਸਲਿੱਪ ਦੇ ਵਿੱਚ ਕੋਈ ਸੁਧਾਰ ਨਹੀਂ ਕੀਤਾ ਗਿਆ ਤੇ ਅਗਲੀ ਵਾਰ ਜਦੋਂ ਨਵੀਂ ਸਲਿੱਪ ਬਣਾ ਕੇ ਭੇਜੀ ਗਈ, ਉਹ ਹੋਰ ਵੀ ਜ਼ਿਆਦਾ ਵਧੀ ਹੋਈ ਫੀਸ ਭੇਜੀ ਗਈ। ਦੁਬਾਰਾ ਫਿਰ ਤੋਂ ਇਹ ਜੋ ਮਾਂ ਹੈ ਬੱਚੀ ਦੀ, school ਪ੍ਰਸ਼ਾਸਨ ਕੋਲ ਗਈ, ਮੀਟਿੰਗ ਕਰਨ ਦੇ ਲਈ ਪਹੁੰਚੀ, ਪਰ ਕਰੀਬ ਡੇਢ ਘੰਟੇ ਦਾ ਇੰਤਜ਼ਾਰ ਉਹਨਾਂ ਨੂੰ ਕਰਵਾਇਆ ਗਿਆ ਤੇ ਮੈਨੇਜਮੈਂਟ ਨੇ ਫਿਰ ਵੀ ਮੁਲਾਕਾਤ ਨਹੀਂ ਕੀਤੀ। ਸਿਰਫ school ਦੇ ਪ੍ਰਿੰਸੀਪਲ ਨੇ ਮੁਲਾਕਾਤ ਕੀਤੀ ਤੇ school ਦੇ ਪ੍ਰਿੰਸੀਪਲ ਨੇ ਕਿਹਾ ਕਿ ਤੁਹਾਡੇ ਬੱਚੇ ਦੀ ਫੀਸ ਜਮ੍ਹਾਂ ਨਹੀਂ ਹੈ। ਉਸ ਵਕਤ ਵੀ ਇਸ ਔਰਤ ਦਾ ਜੋ ਕਹਿਣਾ ਹੈ, ਉਸ ਦੇ ਮੁਤਾਬਕ ਕਿ ਜੋ ਪਰੇਸ਼ਾਨੀ ਸੀ ਕਿ ਗਲਤ ਫੀਸ ਭੇਜੀ ਗਈ ਸੀ, ਉਸ ਗੱਲ ਦੇ ਨਾਲ ਵੀ ਪ੍ਰਿੰਸੀਪਲ ਨੂੰ ਜਾਣੂ ਕਰਵਾਇਆ ਗਿਆ, ਪਰ ਬਾਵਜੂਦ ਇਸ ਦੇ ਪ੍ਰਿੰਸੀਪਲ ਨੇ ਵੀ ਉਹਨਾਂ ਦੀ ਕੋਈ ਖਾਸ ਮਦਦ ਨਹੀਂ ਕੀਤੀ, ਨਾ ਹੀ ਗੱਲ ਨੂੰ ਸੁਣੀ ਗਈ। ਸੋ ਇਹ ਮਾਂ ਕਹਿ ਰਹੀ ਹੈ ਕਿ ਗਲਤੀ ਕਿਸੇ ਦੀ ਵੀ ਨਹੀਂ ਸੀ, ਗਲਤੀ school ਪ੍ਰਸ਼ਾਸਨ ਦੀ ਸੀ, ਕਿਉਂਕਿ ਇੱਕ ਤਾਂ ਗਲਤ ਫੀਸ ਭੇਜੀ ਗਈ, ਉਸ ਫੀਸ ਨੂੰ ਭਰਨ ਦੇ ਲਈ ਸਾਡੇ ਤੇ ਪ੍ਰੈਸ਼ਰ ਬਣਾਇਆ ਗਿਆ ਔਰ ਇਸ ਹੱਦ ਤੱਕ ਪ੍ਰੈਸ਼ਰ ਬਣਾਇਆ ਗਿਆ ਕਿ ਸਾਡੀ ਚਾਰ ਸਾਲ ਦੀ ਮਾਸੂਮ ਬੱਚੀ ਨੂੰ school ਦੇ ਬਾਹਰ ਖੜਾ ਕਰ ਦਿੱਤਾ ਗਿਆ। ਉਹ ਬੱਚੀ ਰੋ ਰਹੀ ਸੀ, ਚਿੱਲਾ ਰਹੀ ਸੀ, ਪਰ ਉਸ ਬੱਚੀ ਨੂੰ ਫਿਰ ਵੀ school ਦੇ ਬਾਹਰ ਖੜਾ ਕਰ ਦਿੱਤਾ ਗਿਆ। ਇਨਸਾਨੀਅਤ ਇਸ school ਦੇ ਟੀਚਰਾਂ ਦੇ ਵਿੱਚ, ਸਟਾਫ ਦੇ ਵਿੱਚ ਬਿਲਕੁਲ ਮਰ ਚੁੱਕੀ ਹੈ। ਇਸ ਬੱਚੀ ਦੇ ਮਾਪੇ ਇਲਜ਼ਾਮ ਲਗਾ ਰਹੇ ਨੇ ਤੇ ਆਪਣੀ ਚਾਰ ਸਾਲ ਦੀ ਮਾਸੂਮ ਬੱਚੀ ਦੇ ਲਈ ਹੁਣ ਇਨਸਾਫ ਇਨਸਾਫ ਮੰਗ ਰਹੇ ਨੇ। ਕਹਿ ਰਹੇ ਨੇ ਕਿ ਪ੍ਰਾਈਵੇਟ ਸਕੂਲਾਂ ਦੇ ਇਹ ਜੋ ਕਾਰੇ ਨੇ, ਉਸਨੇ ਇੱਕ ਵਾਰ ਫਿਰ ਤੋਂ ਸਾਬਿਤ ਕਰ ਦਿੱਤਾ ਹੈ ਕਿ ਪ੍ਰਾਈਵੇਟ ਸਕੂਲਾਂ ਨੂੰ ਸਿਰਫ ਔਰ ਸਿਰਫ ਪੈਸੇ ਤੋਂ ਮਤਲਬ ਹੁੰਦਾ ਹੈ। ਜੇਕਰ ਬੱਚੇ ਦੀ ਫੀਸ ਆਉਂਦੀ ਹੈ ਤਾਂ ਉਹ ਤੁਹਾਡੇ ਬੱਚੇ ਨੂੰ ਸਹੀ ਤਰੀਕੇ ਦੇ ਨਾਲ ਡੀਲ ਕਰਦੇ ਨੇ, ਪਰ ਜੇਕਰ ਫੀਸ ਨਹੀਂ ਆਉਂਦੀ ਹੈ ਤਾਂ ਫਿਰ ਇਹ ਹਾਲ ਹੋਏਗਾ ਜੋ ਕਿ ਉਹਨਾਂ ਦੇ ਬੱਚੇ ਦਾ ਹਾਲ ਹੋਇਆ। ਹੁਣ ਇਹ ਮਾਪੇ ਇਨਸਾਫ ਲਗਾ ਰਹੇ ਨੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਿ ਇਸ school ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਹੋਵੇ। ਅਹ ਸੁਣੋ ਤੁਸੀਂ ਵੀ ਇਸ ਬੱਚੀ ਦੀ ਮਾਂ ਆਖਿਰ ਕੀ ਕੁਝ ਕਹਿ ਰਹੀ ਹੈ।
ਅ, ਪੂਜਾ ਪੂਜਾ ਬੱਲੀ।
ਕਿੱਥੇ ਰਹਿੰਦੇ ਹੋ?
ਅ, ਮਾਲਪੁਰ, ਡਿਸਟ੍ਰਿਕਟ ਹੁਸ਼ਿਆਰਪੁਰ।
ਤੇ ਬੱਚਾ ਕਿੱਥੇ ਪੜ੍ਹਦਾ ਜੀ?
ਬੱਚਾ ਦਿੱਲੀ ਇੰਟਰਨੈਸ਼ਨਲ school ਮਾਲਪੁਰ।
ਕਿੰਨੀ ਉਮਰ ਹੈ?
ਚਾਰ ਸਾਲ।
ਕੀ ਗੱਲ ਹੋਈ ਜਿਹੜੀ school ਦੇ ਨਾਲ ਕੋਈ ਤੁਹਾਡੀ ਗੱਲ ਹੋਈ ਹੈ? ਕੀ ਸਾਰੀ ਗੱਲ ਦੱਸੋ ਜੀ।
ਐਕਚੁਅਲੀ ਅਪ੍ਰੈਲ ਦੇ ਵਿੱਚ ਮੈਂ ਆਪਣੇ ਬੱਚੇ ਦੀ ਐਡਮਿਸ਼ਨ ਕਰਵਾਈ ਸੀ ਐਂਡ ਜੋ ਵੀ ਇਹਨਾਂ ਦੇ ਚਾਰਜ ਸੀ, ਜੋ ਵੀ ਇਹਨਾਂ ਨੇ ਫੀਸ ਮੈਨੂੰ ਪੇ ਕਰਨ ਨੂੰ ਕਿਹਾ, ਮੈਂ ਉਹ ਕੀਤੀ। ਉਸ ਤੋਂ ਬਾਅਦ ਛੁੱਟੀਆਂ ਆ ਗਈਆਂ ਮਈ ਔਰ ਜੂਨ ਦੀਆਂ। ਫਿਰ ਮੈਨੂੰ ਜੁਲਾਈ ਵਿੱਚ ਇੱਕ ਮੈਸੇਜ ਆਉਂਦਾ ਹੈ ਕਿ ਆਪਣੇ ਬੱਚੇ ਦੀ ਤੁਸੀਂ ਇੰਨੀ ਫੀਸ ਜਮ੍ਹਾਂ ਕਰਵਾਉਣੀ ਆ। ਮੈਂ ਉਹਨਾਂ ਨੂੰ ਓਬਜੈਕਸ਼ਨ ਕੀਤਾ ਕਿ ਮੇਰੇ ਬੱਚੇ ਦੀ ਇਹ ਫੀਸ ਨਹੀਂ ਬਣਦੀ। ਅਤੇ ਉਸ ਤੋਂ ਬਾਅਦ ਮੇਰੀ ਬੜੀ ਗੁੜੀਆ ਵੀ ਉੱਥੇ ਦਿੱਲੀ ਇੰਟਰਨੈਸ਼ਨਲ ਮੇਨ school ਪੜ੍ਹਦੀ ਆ। ਮੈਂ ਲੈਂਸੀ ਮੈਡਮ ਕੋਲ ਗਈ, ਜੋ ਉੱਥੇ ਦੇ ਇੰਚਾਰਜ ਆ, ਅਤੇ ਮੈਂ ਉਹਨਾਂ ਨੂੰ ਕਿਹਾ ਕਿ ਇੰਨੀ ਫੀਸ ਮੇਰੀ ਬੱਚੀ ਦੀ ਨਹੀਂ ਬਣਦੀ ਜਿੰਨੀ ਕਿ ਤੁਸੀਂ ਮੈਨੂੰ ਭੇਜੀ ਆ। ਉਹ ਕਹਿੰਦੇ ਕੋਈ ਨਹੀਂ, ਮੈਂ ਸੋਲਵ ਕਰਕੇ ਤੁਹਾਨੂੰ ਇਨਫੋਰਮ ਕਰ ਦਿੰਦੀ ਹਾਂ। ਉਸ ਤੋਂ ਬਾਅਦ ਮੈਨੂੰ ਉਹਨਾਂ ਦਾ ਕੋਈ ਮੈਸੇਜ ਨਹੀਂ ਆਇਆ। ਫਿਰ ਮੈਨੂੰ ਅਕਤੂਬਰ ਵਿੱਚ ਮੈਸੇਜ ਆਇਆ ਪੱਚੀ ਹਜ਼ਾਰ ਸਮਥਿੰਗ ਦਾ, ਜਦ ਕਿ ਉਹ ਵੀ ਮੇਰੀ ਬੱਚੀ ਦੀ ਬਣਦੀ ਫੀਸ ਨਹੀਂ ਸੀ। ਮੈਂ ਫਿਰ ਓਬਜੈਕਸ਼ਨ ਕੀਤਾ ਜਦੋਂ ਉਹਨਾਂ ਦਾ ਕਾਲ ਆਇਆ ਕਿ ਫੀਸ ਜਮ੍ਹਾਂ ਕਰਵਾਓ, ਕਿ ਇਹ ਮੇਰੀ ਬੱਚੀ ਦੀ ਬਣਦੀ ਫੀਸ ਨਹੀਂ ਆ, ਕਿਉਂਕਿ ਮੇਰੀ ਬੱਚੀ ਦੀ ਬਣਦੀ ਮੰਥਲੀ ਫੀਸ ਆ ਜੋ ਉਹ ਉਨੱਤੀ ਸੌ ਆ ਓਨਲੀ।
ਅਤੇ ਉਸ ਤੋਂ ਬਾਅਦ ਮੈਨੂੰ ਹੁਣ ਪੰਦਰਾਂ ਜਾਂ ਸੋਲਾਂ ਤਰੀਕ ਨੂੰ ਮੈਸੇਜ ਆਉਂਦਾ ਆ ਕਿ forty one thousand five hundred fees ਤੁਸੀਂ ਡਿਪੋਜ਼ਿਟ ਕਰਵਾਓ। ਉਹ ਵੀ ਮੇਰੀ ਬੱਚੀ ਦੀ ਬਣਦੀ ਫੀਸ ਨਹੀਂ ਸੀ। ਅਤੇ ਮੈਂ ਉਹਨਾਂ ਨੂੰ ਸਿਰਫ ਇਹੀ ਕਿਹਾ ਕਿ ਮੇਰੀ ਕਰੈਕਟ ਫੀਸ ਮੈਨੂੰ ਭੇਜੀ ਜਾਵੇ ਕਿ ਤਾਂ ਜੋ ਮੈਂ ਉਹਨੂੰ ਡਿਪੋਜ਼ਿਟ ਕਰਵਾ ਸਕਾਂ, ਕਿ ਜੋ ਵੀ ਮੇਰੀ ਬਣਦੀ ਫੀਸ ਆ ਸਿਰਫ ਮੈਨੂੰ ਉਹੀ ਦੱਸੀ ਜਾਵੇ। ਪਰ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਅਤੇ ਇੱਕ ਦਿਨ ਮੈਂ ਆਪਣੀ ਬੱਚੀ ਨੂੰ ਛੱਬੀ ਤਰੀਕ ਨੂੰ ਲੈਣ ਜਾਂਦੀ ਹਾਂ ਤਾਂ ਮੈਨੂੰ ਪੂਜਾ ਮੈਮ ਕਹਿੰਦੇ ਆ, ਜੋ ਮੇਰੀ ਬੱਚੀ ਦੀ ਕਲਾਸ ਇੰਚਾਰਜ ਆ, ਕਿ ਕੱਲ੍ਹ ਤੋਂ ਤੁਹਾਡੀ ਬੱਚੀ ਦੀ ਕੋਈ ਐਂਟਰੀ ਨਹੀਂ school ਵਿੱਚ। ਮੈਂ ਚੁੱਪਚਾਪ ਆਪਣੀ ਬੱਚੀ ਨੂੰ ਲੈ ਕੇ ਉੱਥੋਂ ਆ ਜਾਂਦੀ ਹਾਂ। ਜਦੋਂ ਸਤਾਈ ਤਰੀਕ ਨੂੰ ਮੈਂ ਆਪਣੀ ਬੱਚੀ ਨੂੰ ਮਾਰਨਿੰਗ ਛੱਡਣ ਜਾਂਦੀ ਹਾਂ, ਹਜੇ ਮੈਂ ਐਂਟਰ ਕਰਦੀ ਹੀ ਹਾਂ ਕਿ ਉੱਥੇ ਦੀ ਮੈਡਮ ਕਵਿਤਾ ਮੈਡਮ ਆ, ਜੋ ਉੱਥੇ ਦੇ ਇੰਚਾਰਜ ਆ, ਹੁਸ਼ਿਆਰਪੁਰ ਦੀ ਰਹਿਣ ਵਾਲੀ ਆ, ਉਹ ਮੈਨੂੰ ਕਹਿੰਦੀ ਆ ਕਿ ਆਪਣੇ ਬੱਚੇ ਨੂੰ ਇੱਥੋਂ ਚੁੱਕ ਅਤੇ ਚਲ ਜਾ। ਮੈਂ ਉਹਨਾਂ ਨੂੰ ਕਹਿੰਦੀ, ਮੈਮ ਤੁਸੀਂ ਲੈਂਗੁਏਜ ਕਿੱਦਾਂ ਦੀ ਬੋਲ ਰਹੇ ਆ? ਜੇ ਕੋਈ ਫੀਸ ਦਾ ਇਸ਼ੂ ਆ, ਤੁਸੀਂ ਮੇਰੇ ਨਾਲ ਸੋਲਵ ਕਰੋ ਕਿ ਬੱਚੇ ਦਾ ਰਾਈਟ ਆ ਪੜ੍ਹਨਾ, ਬੱਚਾ ਇਸੇ school ਪੜ੍ਹੇਗਾ, ਬੱਚੇ ਨੂੰ ਕਲਾਸ ਵਿੱਚ ਲੈ ਕੇ ਜਾਓ। ਉਹ ਕਹਿੰਦੇ ਨਹੀਂ, ਤੂੰ ਆਪਣਾ ਬੱਚਾ ਚੁੱਕ ਅਤੇ ਇੱਥੋਂ ਦਫਾ ਹੋਵੋ। ਉਸ ਦੇ ਬਾਵਜੂਦ ਵੀ ਮੈਂ ਬਹੁਤ ਪੇਸ਼ੈਂਸ ਰੱਖੀ, ਮੈਂ ਕੋਈ ਬਦਤਮੀਜ਼ੀ ਨਹੀਂ ਉਹਨਾਂ ਦੇ ਨਾਲ ਕੀਤੀ। ਮੈਂ ਜਦੋਂ ਆਪਣੇ ਬੱਚੇ ਨੂੰ ਉੱਥੇ ਛੱਡ ਕੇ ਚਲੇ ਗਈ ਤੇ ਮੈਂ ਜਸਟ ਆਪਣੀ ਐਕਟਿਵਾ ਟਰਨ ਕਰ ਰਹੀ ਸੀ ਆਉਣ ਵਾਸਤੇ, ਤਾਂ ਮੇਰੇ ਬੱਚੇ ਦੀ ਰੋਣ ਦੀ ਆਵਾਜ਼ ਆਉਂਦੀ ਆ। ਜਦੋਂ ਉਹ ਮੇਰੇ ਬੱਚੇ ਨੂੰ ਘੜੀਸ ਕੇ ਬਾਹਰ ਲੈ ਕੇ ਆਉਂਦੇ ਆ ਹੱਥ ਤੋਂ ਫੜ ਕੇ, ਉਹਨੂੰ ਬਾਜੂ ਤੋਂ ਫੜ ਕੇ ਬਹੁਤ ਬੁਰੀ ਤਰ੍ਹਾਂ ਉਹਨੂੰ ਘੜੀਸਿਆ ਜਾਂਦਾ ਆ, then ਸੜਕ 'ਤੇ ਛੱਡ ਦਿੱਤਾ ਜਾਂਦਾ ਆ।
ਸਰ, ਤੁਸੀਂ ਖਾਲੀ।
ਉਸ ਉਸ ਵਕਤ ਮੈਂ ਥੋੜ੍ਹੀ ਵੀਡੀਓ ਬਣਾਈ ਉਹਨਾਂ ਦੀ ਬਾਹਰ ਕੱਢਦਿਆਂ ਦੀ, ਮਿਸਬਿਹੇਵ ਕਰਦਿਆਂ ਦੀ। ਈਵਨ ਮੇਰੀ ਗੁੜੀਆ ਦਾ ਬੈਗ ਵੀ ਉਹ ਸੁੱਟਣ ਵਾਲੇ ਸੀ ਬਾਹਰ। ਜਦੋਂ ਮੈਂ ਵੀਡੀਓ ਬਣਾਉਣ ਲੱਗੀ ਤਾਂ ਮੈਂ ਉਹਨਾਂ ਨੂੰ ਕਿਹਾ, ਉਹਨਾਂ ਨੇ ਕਿਹਾ ਕਿ ਤੁਸੀਂ ਵੀਡੀਓ ਕਿਉਂ ਬਣਾ ਰਹੇ ਹੋ? ਫਿਰ ਮੈਂ ਉਹਨਾਂ ਨੂੰ ਕਿਹਾ ਕਿ ਜੋ ਗੱਲ ਕਰਨੀ ਹੈ ਹੁਣ ਕੈਮਰੇ ਅੱਗੇ ਕਰੋ। ਜੇ ਫੀਸ ਨਹੀਂ ਪੇ ਹੋਣ ਕਾਰਨ ਜਾਂ ਤੁਹਾਡੀ ਮਿਸਟੇਕ ਦੇ ਕਾਰਨ ਕੋਈ ਵੀ ਗੱਲਬਾਤ, ਤਾਂ ਤੁਸੀਂ ਤੁਹਾਡੇ ਕੋਲ ਰਾਈਟ ਨਹੀਂ ਹੈਗਾ ਕਿ ਤੁਸੀਂ ਮੇਰੇ ਬੱਚੇ ਨੂੰ ਸੜਕ 'ਤੇ ਸੁੱਟੋ।
ਸ਼ਡਿਊਲ ਡਨ ਕਰਕੇ।
ਉਹ ਸਿਰਫ ਚਾਰ ਸਾਲ ਦਾ ਮਾਸੂਮ ਬੱਚਾ ਆ, ਉਹਨਾਂ ਨੂੰ ਕੋਈ ਰਾਈਟ ਨਹੀਂ ਕਿ ਮੇਰੇ ਬੱਚੇ ਨੂੰ ਉਹ ਬਾਹਰ ਸੁੱਟਣਗੇ। ਉਸ ਤੋਂ ਬਾਅਦ ਸਿਰਫ ਮੈਂ ਵੀਡੀਓ ਬਣਾ ਕੇ ਆਪਣੇ ਘਰ ਆ ਜਾਂਦੀ ਹਾਂ, ਕਿਉਂਕਿ ਮੇਰੇ ਹਸਬੈਂਡ ਉਸ ਵਕਤ ਮਤਲਬ ਕਿਤੇ ਗਏ ਹੋਏ ਸੀਗੇ ਆਪਣੇ ਆਫਿਸ ਦੇ ਕੰਮ। ਅਤੇ ਦੂਸਰੇ ਦਿਨ ਆਪਾਂ ਫਿਰ ਬੱਚਾ ਛੱਡਣ ਜਾਂਦੇ ਹਾਂ ਅਤੇ ਉਹ ਕਵਿਤਾ ਮੈਮ ਸਾਡੇ ਨਾਲ ਫਿਰ ਮਿਸਬਿਹੇਵ ਕਰਦੇ ਆ ਕਿ ਆਪਣੇ ਬੱਚੇ ਨੂੰ ਲੈ ਜਾਓ ਇੱਥੋਂ, ਅਸੀਂ ਐਂਟਰੀ ਨਹੀਂ ਕਰਾਂਗੇ। ਫਿਰ ਉਸ ਤੋਂ ਬਾਅਦ ਲੈਂਸੀ ਮੈਡਮ ਨੇ ਸਾਨੂੰ ਮੇਨ school ਦੇ ਜੋ ਇੰਚਾਰਜ ਆ, ਉਹ ਸਾਨੂੰ ਆਫਿਸ ਦੇ ਵਿੱਚ ਬੁਲਾਉਂਦੇ ਆ, ਪੰਜ ਮਿੰਟ 'ਚ ਉਹ ਆ ਜਾਂਦੇ ਆ ਅਤੇ ਸਾਡੇ ਉੱਥੇ ਮਤਲਬ ਸਾਨੂੰ ਸਮਝਾਇਆ ਜਾਂਦਾ ਆ ਜਾਂ ਮਨਾਇਆ ਜਾਂਦਾ ਆ ਕਿ ਤੁਸੀਂ ਮਾਮਲੇ ਨੂੰ ਇੱਥੇ ਰਫਾ ਦਫਾ ਕਰ ਲਓ ਆਫਿਸ ਦੇ ਅੰਦਰ। ਮੈਂ ਉਨ ਮੈਂ ਮੈਂ ਕੁਛ ਹੱਦ ਤੱਕ ਮੰਨ ਵੀ ਗਈ ਸੀ ਕਿ ਚਲੋ ਬੈਠ ਕੇ ਮਾਮਲਾ ਸੁਲਝਾ ਲੈਂਦੇ ਹਾਂ, ਪਰ ਮੇਰੇ ਹਸਬੈਂਡ ਨਹੀਂ ਮੰਨੇ, ਕਿਉਂਕਿ ਇਸ ਬੱਚੇ ਦੇ ਨਾਲ ਕ੍ਰਾਈਮ ਹੋਇਆ ਸੀਗਾ, ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ। ਅਤੇ ਅਸੀਂ ਆ ਗਏ। ਉਲਟਾ ਫਿਰ ਦੋ ਕੁ ਘੰਟੇ ਬਾਅਦ ਮੇਰੇ ਸ਼ੋਰੂਮ 'ਚ ਪੁਲਿਸ ਆਉਂਦੀ ਆ ਕਿ school ਵਾਲਿਆਂ ਨੇ, ਦਿੱਲੀ ਇੰਟਰਨੈਸ਼ਨਲ school ਵਾਲਿਆਂ ਨੇ, ਕਵਿਤਾ ਮੈਡਮ ਨੇ ਤੁਹਾਡੇ ਖਿਲਾਫ ਜੋ ਆ ਉੱਥੇ ਮਤਲਬ ਸ਼ਿਕਾਇਤ ਕੀਤੀ ਆ ਕਿ ਤੂੰ ਤੁਹਾਨੂੰ ਥਾਣੇ ਆਉਣਾ ਪੈਣਾ ਆ। ਅਤੇ ਜਦੋਂ ਆਪਾਂ ਥਾਣੇ ਗਏ ਤਾਂ ਮੈਮ ਕਹਿੰਦੇ ਕਿ ਇਹਨਾਂ ਨੇ ਮੇਰੇ ਕਰੈਕਟਰ ਦੇ ਬਾਰੇ ਟਿੱਪਣੀ ਕੀਤੀ ਆ। ਮੈਂ ਮੈਮ ਨੂੰ ਉਸ ਵਕਤ ਐਸ ਐਚ ਓ ਸਾਹਿਬ ਨੂੰ ਵੀ, ਮੈਮ ਨੂੰ ਵੀ, ਏ ਐਸ I ਨੂੰ ਵੀ, ਸਾਰਿਆਂ ਨੂੰ ਮੈਂ ਇਹ ਕਿਹਾ ਕਿ ਜੇਕਰ ਮੈਂ ਕਿ ਜੇਕਰ ਮੈਂ ਇਹਨਾਂ ਦੇ ਕਰੈਕਟਰ ਬਾਰੇ ਜਾਂ ਇਹਨਾਂ ਦੇ ਪਰਸਨਲ ਲਾਈਫ ਨੂੰ ਲੈ ਕੇ ਕੋਈ ਵੀ ਟਿੱਪਣੀ ਕੀਤੀ ਆ। ਉਹ ਮੈਡਮ ਬਾਰ-ਬਾਰ ਕਹਿ ਰਹੇ ਸੀ, "I have video and audio." ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਲੈ ਆਓ, ਮੈਂ ਪੂਰਾ ਹੁਸ਼ਿਆਰਪੁਰ ਦਾ ਮੀਡੀਆ ਬੁਲਾਵਾਂਗੀ ਔਰ ਮੈਂ ਤੇਰੇ ਪੈਰ ਪਵਾਂਗੀ ਜੇ ਮੈਂ ਤੇਰੇ ਕਰੈਕਟਰ ਬਾਰੇ ਕੋਈ ਵੀ ਟਿੱਪਣੀ ਕੀਤੀ ਹੋਵੇ। ਉਹ ਸਾਨੂੰ ਇੰਨਾ ਕੁ ਕੰਪੈਲ ਕਰਦੇ ਆ, ਉਲਟਾ ਪਰਚਾ ਤੁਹਾਡੇ ਖਿਲਾਫ ਹੋਣਾ ਆ ਜੇ ਤੁਸੀਂ ਆਵਾਜ਼ ਉਠਾਈ, ਤੇ ਬਹੁਤ ਦਬਾਉਣ ਦੀ ਸਾਨੂੰ ਕੋਸ਼ਿਸ਼ ਕਰਦੇ ਆ ਕਿ ਵਕੀਲ ਪੈਸੇ ਬਹੁਤ ਲੈਂਦੇ ਆ, ਇੱਦਾਂ ਹੋ ਜਾਣਾ, ਉੱਦਾਂ ਹੋ ਜਾਣਾ। ਮੈਂ ਕਿਹਾ ਨਹੀਂ, ਮੈਂ ਬੱਚੇ ਕਰਕੇ ਮੈਂ ਕੋਈ ਕੰਪਰੋਮਾਈਜ਼ ਨਹੀਂ ਕਰਨਾ, ਮੈਂ ਨਹੀਂ ਮੰਨਾਂਗੀ।
ਉਸ ਤੋਂ ਬਾਅਦ ਤੁਸੀਂ ਹੁਣ ਇਹਨਾਂ ਦੇ school ਗਏ ਸੀ ਅੱਜ, ਉੱਥੇ ਕੀ ਹੋਇਆ?
ਹਾਂਜੀ, ਮੈਂ ਆਪਣੀ ਡਿਊਟੀ ਸਮਝੀ ਕਿ ਇੱਕ ਵਾਰ ਮੈਂ ਮੈਨੇਜਮੈਂਟ ਨੂੰ ਮਿਲ ਲਿਆ ਜਾਵੇ। ਅਸੀਂ ਮੈਨੇਜਮੈਂਟ ਨੂੰ ਮਿਲਣ ਗਏ ਤਾਂ ਪਹਿਲਾਂ ਤਾਂ ਉਹਨਾਂ ਦੀ ਕੋਸ਼ਿਸ਼ ਇਹ ਸੀ ਕਿ ਇਹ ਮੈਨੇਜਮੈਂਟ ਤੱਕ ਨਾ ਪਹੁੰਚਣ। ਸਾਨੂੰ ਵਾਰ-ਵਾਰ ਇਹੀ ਕਿਹਾ ਗਿਆ ਕਿ ਉਹਨਾਂ ਨੂੰ ਅੱਧਾ ਘੰਟਾ ਲੱਗ ਜਾਣਾ, ਉਹਨਾਂ ਨੂੰ ਘੰਟਾ ਲੱਗ ਜਾਣਾ। ਮੈਂ ਉਹਨਾਂ ਨੂੰ ਕਿਹਾ ਮੈਂ ਸ਼ਾਮ ਤੱਕ ਇੱਥੇ ਬੈਠੀ ਹਾਂ, I have more time, ਕਿ ਜਦੋਂ ਵੀ ਮੈਨੇਜਮੈਂਟ ਆਏਗੀ ਮੈਨੂੰ ਦੱਸ ਦੇਣਾ।
ਤੇ ਕਿੰਨਾ ਟਾਈਮ ਮੈਡਮ ਵੇਟ ਕਰਾਇਆ ਤੁਹਾਨੂੰ ਉੱਥੇ ਉਹਨਾਂ ਨੇ?
ਉੱਥੇ ਨੀਅਰ ਅਬਾਊਟ ਅਸੀਂ ਡੇਢ ਘੰਟਾ ਬੈਠੇ ਹਾਂ। ਡੇਢ ਘੰਟੇ ਤੋਂ ਬਾਅਦ ਉਹ ਸਾਨੂੰ ਕਹਿੰਦੇ ਆ ਕਿ ਤੁਸੀਂ ਇੱਦਾਂ ਕਰੋ, ਪ੍ਰਿੰਸੀਪਲ ਨੂੰ ਮਿਲ ਲਓ। ਮੈਂ ਨਹੀਂ ਮੰਨਦੀ। ਉਸ ਤੋਂ ਬਾਅਦ ਫਿਰ ਉਹ ਸਾਨੂੰ ਮਤਲਬ ਥੋੜ੍ਹਾ ਪਿਆਰ ਨਾਲ ਕਹਿੰਦੇ ਆ ਕਿ ਪਲੀਜ਼ ਪ੍ਰਿੰਸੀਪਲ ਨੂੰ ਮਿਲ ਲਓ ਤੁਸੀਂ। ਅਤੇ ਚਲੋ ਮੈਂ ਕੁਛ ਹੱਦ ਤੱਕ ਮੰਨ ਜਾਂਦੀ ਹਾਂ ਕਿ ਚਲੋ ਪ੍ਰਿੰਸੀਪਲ ਕੀ ਕਹਿੰਦੇ ਆ, ਮੈਂ ਜਾ ਕੇ ਗੱਲ ਕਰ ਲੈਂਦੀ ਹਾਂ। ਪ੍ਰਿੰਸੀਪਲ ਸਰ ਕਹਿੰਦੇ ਤੁਸੀਂ ਫੀਸ ਨਹੀਂ ਪੇ ਕੀਤੀ। ਮੈਂ ਉਹਨਾਂ ਨੂੰ ਇਹੀ ਕਿਹਾ, ਮੰਨ ਲਓ ਵੈਸੇ ਤਾਂ ਤੁਹਾਡੀ ਗਲਤੀ ਸੀ, ਤੁਸੀਂ ਵਾਰ-ਵਾਰ ਮੈਨੂੰ ਰੋਂਗ ਫੀਸ ਭੇਜ ਰਹੇ ਸੀਗੇ, ਉਹ ਮੇਰਾ ਰਾਈਟ ਨਹੀਂ ਸੀਗਾ ਉਹ ਫੀਸ ਡਿਪੋਜਿਟ ਕਰਵਾਉਣਾ, ਮੈਂ ਆਪਣੀ ਰਾਈਟ ਫੀਸ ਡਿਪੋਜਿਟ ਕਰਵਾਉਣੀ ਸੀਗੀ। ਮੰਨ ਲਓ ਇੱਕ ਵਾਰੀ ਕਿ ਮੈਂ ਆਪਣੀ ਫੀਸ ਨਹੀਂ ਵੀ ਜਮ੍ਹਾਂ ਕਰਵਾਈ ਤਾਂ ਤੁਹਾਡੇ ਕੋਲ ਕੋਈ ਰਾਈਟ ਹੈਗਾ ਕਿ ਤੁਸੀਂ ਮੇਰੇ ਬੱਚੇ ਨੂੰ ਚੁੱਕ ਕੇ ਸੜਕ 'ਤੇ ਤੁਸੀਂ ਸੁੱਟ ਸਕਦੇ ਆ? ਅਤੇ
ਤੁਹਾਨੂੰ ਕੋਈ ਉਹਨਾਂ ਨੇ ਇਹਦੇ ਬਦਲੇ ਆਫਰ ਵੀ ਦਿੱਤੀ ਆ ਬੱਚੇ ਦੇ ਲਈ?
ਹਾਂਜੀ, ਉਹਨਾਂ ਨੇ ਇਹ ਕਿਹਾ ਕਿ ਆਪਣੇ ਬੱਚੇ ਨੂੰ ਮੇਨ school ਭੇਜ ਦਿਓ ਕਿ ਇਹਦੀ ਫੀਸ ਮਾਫ ਕਰ ਦਿੱਤੀ ਜਾਵੇਗੀ।
ਤੇ ਮੈਡਮ ਹੋਰ ਬੱਚਾ ਵੀ
ਮੇਰੀ ਬੜੀ ਗੁੜੀਆ ਮੇਨ school ਪੜ੍ਹਦੀ ਆ।
ਤੇ ਉਹਦੀ ਉਹ ਵੀ ਦੱਸੋ ਕੀ ਘਟਨਾ ਹੈ ਜਿਹੜੀ ਕੋਈ ਤਿਆਰੀ ਕਰ ਰਹੇ ਸੀ ਉਹ?
ਹੋਰ
ਹਾਂਜੀ।
ਨਹੀਂ, ਉਹ- ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ?
ਸਰ, ਐਕਚੁਅਲੀ ਮੇਰਾ ਬੱਚਾ ਬਹੁਤ ਮਾਸੂਮ ਆ, ਚਾਰ ਸਾਲ ਦਾ ਆ, ਮੈਨੂੰ ਉਹਦੇ ਲਈ ਇਨਸਾਫ ਚਾਹੀਦਾ ਆ। ਮੈਂ ਕੋਈ ਵੀ ਕੰਪਰੋਮਾਈਜ਼ ਨਹੀਂ ਕਰਾਂਗੀ।
ਤੁਸੀਂ ਡਿਪਟੀ ਕਮਿਸ਼ਨਰ ਮੈਡਮ ਨੂੰ ਮਿਲੇ ਹੋ ਜਾਂ ਸ਼ਿਕਾਇਤ ਕੀਤੀ ਕੋਈ? ਤੁਸੀਂ ਮੈਡਮ ਇਹਨਾਂ ਦੀ ਕੰਪਲੇਂਟਸ ਕੀਤੀ ਆ ਕਿਤੇ ਕੋਈ?
ਨਹੀਂ ਸਰ, ਪਹਿਲਾਂ ਮੈਂ ਐਕਚੁਅਲੀ ਸਮਝਿਆ ਕਿ ਮੈਨੂੰ ਮੈਨੇਜਮੈਂਟ ਨੂੰ ਮਿਲ ਲਿਆ ਜਾਵੇ, ਮੈਨੂੰ ਇੱਕ ਵਾਰੀ ਗੱਲ ਕੀਤੀ ਜਾਵੇ ਉਹਨਾਂ ਦੇ ਨਾਲ, ਬਟ ਮੈਨੂੰ ਉੱਥੇ ਕੋਈ ਸੈਟਿਸਫੈਕਸ਼ਨ ਨਹੀਂ ਮਿਲੀ। ਤਾਂ ਮੈਂ within two and three days ਦੇ ਵਿੱਚ ਉਹਨਾਂ ਦੀ ਕੰਪਲੇਂਟ ਡੀ ਸੀ ਮੈਡਮ ਨੂੰ ਅਤੇ ਬਾਕੀ ਸਾਰੇ ਕਰਾਂਗੀ। ਮੈਂ ਆਪਣੇ ਬੱਚੇ ਦੇ ਇਨਸਾਫ ਲਈ। ਚਾਚਾ ਜੀ ਦਾ ਫੋਨ।
ਹਾਇਰ ਅਥਾਰਟੀ, ਤੁਸੀਂ ਹੁਣ ਇਹਨਾਂ ਦੀ ਕੋਈ ਕੰਪਲੇਂਟ ਕੀਤੀ ਆ?
ਹਾਂਜੀ ਸਰ, ਇੱਕ ਕੰਪਲੇਂਟ ਮੈਂ ਜਿਸ ਦਿਨ ਇਹ ਵਾਰਦਾਤ ਵਰਤੀ ਆ, ਵਾਪਰੀ ਆ, ਉਸ ਦਿਨ ਮੈਂ ਆਪਣੇ ਐਸ ਡੀ ਐਮ ਆਫਿਸ ਉਹਨਾਂ ਦੀ ਕੰਪਲੇਂਟ ਕੀਤੀ ਆ, ਬਟ ਉਸ 'ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਅੱਜ ਮੈਂ ਡੀ ਸੀ ਸਾਹਿਬ ਨੂੰ ਜਾਂ ਹਾਈ ਅਥਾਰਟੀਜ਼ ਨੂੰ ਮੈਂ ਕੰਪਲੇਂਟਸ ਕਰਨੀ ਸੀ, ਬਟ ਉਸ ਤੋਂ ਪਹਿਲਾਂ ਮੈਂ ਇਹਨਾਂ ਦੀ ਮੈਨੇਜਮੈਂਟ ਨੂੰ ਮਿਲਣੇ ਦਾ ਫਰਜ਼ ਸਮਝਿਆ ਕਿ ਮੈਨੇਜਮੈਂਟ ਕੀ ਕਹਿੰਦੀ ਆ, ਬਟ ਮੈਨੂੰ ਉੱਥੇ ਕੋਈ ਸੈਟਿਸਫੈਕਸ਼ਨ ਨਹੀਂ ਮਿਲੀ।
ਉਹਨਾਂ ਦੀ ਜੋ ਕਵਿਤਾ ਮੈਮ ਆ, ਜੋ ਮਾਲਪੁਰ school ਦੇ ਇੰਚਾਰਜ ਆ, ਉਹਨਾਂ ਨੇ ਮੈਨੇਜਮੈਂਟ ਮੂਹਰੇ ਪੂਰੇ ਮਾਮਲੇ ਨੂੰ ਉਲਟਾ ਹੀ ਉਹਨਾਂ ਨੇ ਪੇਸ਼ ਕੀਤਾ ਕਿ ਅਸੀਂ ਬੱਚਾ ਸਿਰਫ ਮਾਂ ਨੂੰ ਹੈਂਡਓਵਰ ਕਰ ਰਹੇ ਸੀ।
ਤੁਸੀਂ ਤੁਸੀਂ ਮੈਡਮ ਕੰਪਲੇਂਟ ਕੀਤੀ ਕਿਤੇ?
ਹਾਂਜੀ ਸਰ, ਜਿਸ ਦਿਨ ਇਹ ਸਾਰੀ ਘਟਨਾ ਵਾਪਰੀ ਆ, ਉਸ ਦਿਨ ਮੈਂ ਐਸ ਡੀ ਐਮ ਸਰ ਨੂੰ ਲਿਖ ਕੇ ਦੇ ਦਿੱਤਾ ਸੀ ਆਪਣੀ ਪੂਰੀ ਕੰਪਲੇਂਟ। ਉਹਨਾਂ ਨੇ ਆਪਣੇ ਐਸ ਐਚ ਓ ਸਾਹਿਬ ਮਾਲਪੁਰ ਨੂੰ ਮਾਰਕ ਕਰ ਦਿੱਤੀ ਹੋਈ ਆ ਤੇ
ਉੱਥੇ ਤੁਹਾਨੂੰ ਕੁਝ ਇਨਸਾਫ ਮਿਲਿਆ ਮਾਲਪੁਰ ਥਾਣੇ?
ਨਹੀਂ, ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ।
ਹੁਣ ਤੁਸੀਂ ਕਿਤੇ ਹਾਇਰ ਅਥਾਰਟੀਜ਼ ਨੂੰ ਕੋਈ ਕੰਪਲੇਂਟ ਕਰ ਰਹੇ ਹੋ?
ਹਾਂਜੀ, ਵਿਦਨ ਵਨ ਐਂਡ ਟੂ ਡੇਜ਼ ਮੈਂ ਡੀ ਸੀ ਮੈਡਮ ਨੂੰ ਐਂਡ ਹਾਇਰ ਅਥਾਰਟੀ ਨੂੰ ਮੈਂ ਕੰਪਲੇਂਟ ਕਰ ਰਹੀ ਹਾਂ।
ਓ ਮਾਈ ਗੋਡ, ਹੱਦ ਹੋ ਗਈ, ਕਿਸੇ ਚੀਜ਼ ਦੀ ਹੱਦ ਹੋ ਗਈ ਆ। ਆਓ ਇੱਧਰ ਤੁਸੀਂ ਸਾਰੀਆਂ, ਆਓ ਇੱਧਰ। ਓ ਮਾਈ ਗੋਡ, ਹੱਦ ਹੋ ਗਈ, ਕਿਸੇ ਚੀਜ਼ ਦੀ ਹੱਦ ਹੋ ਗਈ ਆ। ਆਓ ਇੱਧਰ ਤੁਸੀਂ ਸਾਰੀਆਂ, ਆਓ ਇੱਧਰ।
बैठ हाँ जी, कौन नैन्सी मैडम? कोई बात नहीं, आप लेके जाओ बच्चे को।
ਦੇਖਿਓ।
नहीं, लेके जाओ। कल कौन मैडम थी बाहर निकाला था?
निकाला तो हमने।
नहीं निकाला था ना, मुझे पता है ना, मैं बताता हूँ, वीडियो दिखाता हूँ।
मैं आपको बताती हूँ मैं।
नहीं निकाला क्यों था मुझे
ਨਹੀਂ, ਵੀਡੀਓ ਤਾਂ ਸੋਸ਼ਲ ਮੀਡੀਆ ਤੇ ਹੋ ਗਈ, ਤੁਸੀਂ ਵੀਡੀਓ ਤਾਂ ਸੋਸ਼ਲ ਮੀਡੀਆ ਤੇ ਉਹ ਹੋ ਗਈ ਆ ਵਾਇਰਲ।
नहीं, ये तो हम आपको ठीक है, आपने निकाला क्यों? मैडम को बुलाओ पहले। वो बच्ची कल से ये मुझे बार बार कहेंगे school से निकाल देंगे, school से निकाल देंगे। ये कोई वो है थोड़ी सी ਮੈਡਮ ਕੌਣ- ਕੌਣ-
ਨਹੀਂ। ਨੋ, ਜਿਨ੍ਹਾਂ ਨੇ ਹੱਥ ਫੜ ਕੇ ਬਾਹਰ ਕੱਢਿਆ, ਸਾਨੂੰ ਉਹ ਹੋਣੀ ਚਾਹੀਦੀ ਆ।
जिन्होंने निकाला बुलाओ उनको।
ਨਹੀਂ ਨਹੀਂ ਉਹਨਾਂ ਨੂੰ ਬਾਅਦ ਚ ਕੱਲ, ਉਦੋਂ ਉਹ ਪ੍ਰੈਜ਼ੈਂਟ ਨਹੀਂ ਸੀਗੇ।
करेंगे आप पहले उन्हें बुलाओ।
ਜਿਨ੍ਹਾਂ ਨੇ ਬਾਹਰ ਕੱਢਿਆ ਮੇਰੀ ਬੇਟੀ ਨੂੰ ਨਾ, ਮੈਂ ਕੱਲ ਚੁੱਪ ਰਹਿ ਗਈ, ਅੱਜ ਨਹੀਂ ਰਵਾਂਗੀ ਮੈਂ।
क्या चीज?
ਮੈਂ ਅੱਜ ਨਹੀਂ ਚੁੱਪ ਰਹਿਣਾ।
अंदर आ जाओ। नहीं, नैन्सी मैडम तो आएंगी। किसी ने मेहनत किया? ये मेहनत है आपके? ये मेहनत है आपके?
ਬਸ।
मेहनत है आपके? Okay, you shut up. You shut up. You shut up. You out. ਕਾਕੇ ਲੇਡੀ ਆ, ਲੇਡੀ ਲੇਡੀ ਲੇਡੀ। ਬੱਚੇ ਨੂੰ ਮਾਰੂਗੇ? ਬੱਚੇ ਨੂੰ ਕੱਢੂਗੇ ਤੁਸੀਂ?
ਮੇਰੇ ਬੇਟੀ ਨੂੰ ਕੱਲ ਤੁਹਾਡੇ ਸਾਹਮਣੇ
ਤੁਸੀਂ ਬੱਚੇ ਨੂੰ ਕੱਢੂਗੇ? ਓਕੇ।
I will send you to director, director को कोर्ट में जाएंगे हम, ठीक है? I will challenge in court, okay? हट जाओ, हट जाओ, हट जाओ।
ਮੇਰੀ ਬੇਟੀ ਨੂੰ ਜਿੱਦਾਂ ਕੱਢਿਆ ਨਾ, ਉਹ ਭੁਗਤਣਾ ਹੀ ਪੈਣਾ ਆ। ਕਿਸੇ ਬੱਚੇ ਨੂੰ ਹੱਥ ਲਾਉਣ ਦੀ ਤੁਹਾਡੇ 'ਚ ਇਨਸਾਨੀਅਤ ਹੈ ਨਹੀਂ। ਮੈਂ ਤਾਂ ਵਾਟ, ਓ ਮਾਈ ਗॉड, ਤੁਸੀਂ ਮਿਸ ਮਿਸਬਿਹੇਵ ਕਰਦੇ ਆ। ਮੈਂ ਬਣਾਉਂਗੀ।
बनानी नहीं वीडियो, ਇਹਦਾ ਕੋਰਟ ਚੈਲੰਜ ਕਰੂੰਗਾ, ਤੁਸੀਂ ਬੱਚੇ ਨੂੰ ਬਾਹਰ ਨਿਕਾਲੋ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ on air. ਇਸ ਵਕਤ ਦੀ ਇੱਕ ਵੱਡੀ ਖਬਰ, ਵੱਡੀ ਖਬਰ ਕਹਾਂਗੇ ਤੇ ਨਾਲ ਹੀ ਕਹਾਂਗੇ ਕਿ ਮੰਦਭਾਗੀ ਖਬਰ ਹੈ, ਕਿਉਂਕਿ ਪ੍ਰਾਈਵੇਟ ਸਕੂਲਾਂ ਦੀ ਮਨਮਰਜ਼ੀ ਕਿਸ ਹੱਦ ਤੱਕ ਵੱਧ ਗਈ ਹੈ, ਇਹ ਖਬਰ ਇਸ ਦਾ ਜਿਉਂਦਾ ਜਾਗਦਾ ਉਦਾਹਰਣ ਹੈ। ਦਰਅਸਲ ਇਹ ਮਾਮਲਾ ਗੜ੍ਹਸ਼ੰਕਰ ਦਾ ਹੈ, ਜਿੱਥੇ ਦਾ ਇੱਕ ਪ੍ਰਾਈਵੇਟ school ਜਿਸ ਦਾ ਨਾਮ ਦਿੱਲੀ ਇੰਟਰਨੈਸ਼ਨਲ school ਦੱਸਿਆ ਜਾ ਰਿਹਾ ਹੈ। ਇਸ school ਨੇ ਇਕਾਰਾ ਕੀਤਾ ਹੈ ਕਿ ਇੱਕ ਬੱਚੇ ਦੀ ਫੀਸ ਨਹੀਂ ਜਮ੍ਹਾਂ ਹੋਈ ਤੇ ਇਸ school ਨੇ ਉਸ ਚਾਰ ਸਾਲ ਦੀ ਮਾਸੂਮ ਬੱਚੀ ਨੂੰ ਹੱਥੋਂ ਫੜ ਕੇ school ਦੇ ਗੇਟ ਤੋਂ ਬਾਹਰ ਕੱਢ ਦਿੱਤਾ। ਨਾ ਸਿਰਫ ਬਾਹਰ ਕੱਢ ਦਿੱਤਾ, ਬਲਕਿ ਉਸ ਬੱਚੀ ਨੂੰ ਥਾਂ ਹੀ ਰੋਂਦਾ ਛੱਡ ਕੇ school ਦੀਆਂ ਟੀਚਰਾਂ ਤੇ ਬਾਕੀ ਮੁਲਾਜ਼ਮ ਜੋ ਹੁੰਦੇ ਨੇ ਉਹ ਅੰਦਰ ਚਲੇ ਗਏ। ਉਹ ਤਾਂ ਗਨੀਮਤ ਇਹ ਰਹੀ ਕਿ ਉਸ ਵਕਤ ਛੁੱਟੀ ਹੋਣ ਵਾਲੀ ਸੀ ਤੇ ਉਸ ਬੱਚੀ ਦੀ ਮਾਂ ਮੌਕੇ ਤੇ ਪਹੁੰਚੀ ਹੋਈ ਸੀ ਤੇ ਉਸ ਬੱਚੀ ਦੀ ਮਾਂ ਨੇ ਵੀਡੀਓ ਬਣਾ ਲਈ। ਹਾਲਾਂਕਿ ਇਸ ਵਕਤ ਆਵਾਜ਼ ਸੁਣ ਸਕਦੇ ਹੋ ਤੁਸੀਂ, ਉਹ school ਦੀ ਟੀਚਰ ਇਹ ਕਹਿ ਰਹੀ ਹੈ ਕਿ ਤੁਸੀਂ ਵੀਡੀਓ ਕਿਉਂ ਬਣਾ ਰਹੇ ਹੋ, ਪਰ ਬੱਚੀ ਦੀ ਮਾਂ ਕਹਿ ਰਹੀ ਹੈ ਕਿ ਮੈਂ ਵੀਡੀਓ ਬਣਾਉਂਗੀ। ਪਰ ਜਦੋਂ ਉਹ ਮਾਂ ਉਸ ਬੱਚੀ ਦੀ ਵੀਡੀਓ ਬਣਾ ਰਹੀ ਸੀ, ਜੋ ਕਿ ਦਰਵਾਜ਼ੇ ਤੇ ਰੋ ਰਹੀ ਸੀ ਖੜੀ ਹੋ ਕੇ, ਕਿਉਂਕਿ school ਦੀ ਮੈਨੇਜਮੈਂਟ ਵੱਲੋਂ ਉਸ ਬੱਚੀ ਨੂੰ ਹੱਥੋਂ ਫੜ ਕੇ ਬਾਹਰ ਕੱਢ ਦਿੱਤਾ ਗਿਆ ਸੀ। ਵੀਡੀਓ ਬਣਾਉਂਦੇ ਬਣਾਉਂਦੇ school ਦਾ ਪੂਰਾ ਸਟਾਫ ਉਸ ਬੱਚੀ ਨੂੰ ਥਾਂ ਹੀ ਗੇਟ ਤੇ ਛੱਡ ਕੇ ਅੰਦਰ ਚਲਿਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਬੱਚੀ ਦੇ ਮਾਪੇ ਗੁੱਸੇ ਦੇ ਵਿੱਚ ਆ ਕੇ, ਤੈਸ਼ ਦੇ ਵਿੱਚ ਆ ਕੇ school ਦੇ ਅੰਦਰ ਜਾਂਦੇ ਨੇ ਤੇ ਕਹਿੰਦੇ ਨੇ ਕਿ ਆਖਿਰ ਇਹ ਕੀ ਹਰਕਤ ਹੈ, ਇਸ ਬੱਚੀ ਦਾ ਕੀ ਕਸੂਰ ਹੈ, ਜੇਕਰ ਇਸ ਦੀ ਫੀਸ ਜਮ੍ਹਾਂ ਨਹੀਂ ਹੋਈ ਹੈ ਤਾਂ ਤੁਸੀਂ ਸਾਡੇ ਨਾਲ ਗੱਲ ਕਰੋ, ਕਿਉਂਕਿ ਅਸੀਂ ਇਸ ਦੇ ਮਾਪੇ ਨੇ। ਦੂਜੇ ਪਾਸੇ ਇਸ ਔਰਤ ਨੇ, ਜੋ ਕਿ ਇਸ ਬੱਚੀ ਦੀ ਮਾਂ ਹੈ, ਨਾ ਇਸ ਦਾ ਪੂਜਾ ਰਾਣੀ ਦੱਸਿਆ ਜਾ ਰਿਹਾ, ਉਸ ਨੇ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ ਜਿਸ ਦੇ ਵਿੱਚ school ਪ੍ਰਸ਼ਾਸਨ ਵੱਲੋਂ ਬਦਤਮੀਜ਼ੀ ਕੀਤੀ ਗਈ ਹੈ, ਬਦਸਲੂਕੀ ਕੀਤੀ ਗਈ ਹੈ ਤੇ ਚੀਕ ਕੇ ਚਿੱਲਾ ਕੇ ਬੱਚੇ ਦੇ ਮਾਪਿਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ ਨਾਲ ਦੀ ਨਾਲ ਕਿਵੇਂ ਉਹ ਟੀਚਰ ਚੀਕਦੀ ਹੋਈ, ਚਿੱਲਾਉਂਦੀ ਹੋਈ ਅੰਗਰੇਜ਼ੀ ਦੇ ਵਿੱਚ ਸ਼ਟ ਅਪ ਸ਼ਟ ਅਪ ਇਸ ਬੱਚੀ ਦੇ ਮਾਪਿਆਂ ਨੂੰ ਕਹਿ ਰਹੀ ਹੈ, ਉਹ ਵੀ ਤੁਸੀਂ ਸੁਣੋ।
This is a manner here. ये मैनर्स है आपके? ये मैनर्स है आपके?
ਲੈ ਬਸ,
मैनर्स है आपके? Okay, you shut up. You shut up. You shut up. You out. ਕਾਕੇ ਲੇਡੀ ਆ, ਲੇਡੀ, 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 ਲੇਡੀ। ਆਹ ਬੱਚੇ ਨੂੰ ਮਾਰੂਗੇ? ਬੱਚੇ ਨੂੰ ਕੱਢੂਗੇ ਤੁਸੀਂ?
ਮੇਰੇ ਬੇਟੀ ਨੂੰ ਕੱਲ ਤੁਹਾਡੇ ਸਾਹਮਣੇ ਕੱਢਿਆ ਨਾ।
ਹੈ ਤੁਸੀਂ ਬੱਚੇ ਨੂੰ ਕੱਢੂਗੇ? This is video.
I will send you to director, director को कोर्ट में जाएंगे हम, ठीक है? I will challenge in court, okay? हट जाओ, हट जाओ, हट जाओ।
ਦਰਅਸਲ ਇਹ ਪੂਰਾ ਮਾਮਲਾ ਗੜਸ਼ੰਕਰ ਦੇ ਦਿੱਲੀ ਇੰਟਰਨੈਸ਼ਨਲ school ਦਾ ਹੈ। ਇਹ ਮਾਪੇ ਜਿਨ੍ਹਾਂ ਦੇ ਦੋ ਬੱਚੇ ਨੇ, ਇੱਕ ਵੱਡਾ ਬੱਚਾ O B C school ਦੇ ਵਿੱਚ ਪੜ੍ਹਦਾ ਹੈ ਤੇ ਇਹ ਛੋਟਾ ਬੱਚਾ ਜੋ ਕਿ ਚਾਰ ਸਾਲ ਦੀ ਉਮਰ ਦੱਸੀ ਜਾ ਰਹੀ ਹੈ, ਨਾ ਇਸ ਬੱਚੀ ਦਾ ਪ੍ਰਿਸ਼ਾ ਦੱਸਿਆ ਜਾ ਰਿਹਾ ਹੈ। ਪ੍ਰਾਇਮਰੀ ਯਾਨੀ ਕਿ ਨਰਸਰੀ ਕਲਾਸ ਦੇ ਵਿੱਚ ਇਹ ਬੱਚੀ ਪੜ੍ਹਦੀ ਹੈ। ਇਸ ਬੱਚੀ ਦੀ ਮਾਂ ਦਾ ਬਿਆਨ ਸਾਹਮਣੇ ਆਇਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਇਸ ਬੱਚੀ ਦੀ ਮਾਂ ਦੇ ਮੁਤਾਬਕ ਜੋ ਫੀਸ school ਵੱਲੋਂ ਭੇਜੀ ਗਈ ਹੈ, ਉਹ ਗਲਤ ਫੀਸ ਭੇਜੀ ਗਈ ਸੀ ਔਰ ਇਸੀ ਦੇ ਚੱਲਦਿਆਂ ਉਸ ਨੋਟਿਸ ਦਾ ਜਵਾਬ ਇਸ ਦੀ ਮਾਂ ਨੇ ਦਿੱਤਾ ਕਿ ਇਹ ਫੀਸ ਮੇਰੀ ਬੱਚੀ ਦੀ ਨਹੀਂ ਹੈ, ਇਸ ਫੀਸ ਨੂੰ ਕਰੈਕਟ ਕਰਕੇ ਮੈਨੂੰ ਭੇਜੋ ਤਾਂ ਕਿ ਅਸੀਂ ਸਹੀ ਫੀਸ ਜਮ੍ਹਾਂ ਕਰਵਾ ਸਕੀਏ। ਪਰ ਬਾਵਜੂਦ ਇਸ ਦੇ ਮੈਨੇਜਮੈਂਟ ਵੱਲੋਂ ਉਸ ਫੀਸ ਸਲਿੱਪ ਦੇ ਵਿੱਚ ਕੋਈ ਸੁਧਾਰ ਨਹੀਂ ਕੀਤਾ ਗਿਆ ਤੇ ਅਗਲੀ ਵਾਰ ਜਦੋਂ ਨਵੀਂ ਸਲਿੱਪ ਬਣਾ ਕੇ ਭੇਜੀ ਗਈ, ਉਹ ਹੋਰ ਵੀ ਜ਼ਿਆਦਾ ਵਧੀ ਹੋਈ ਫੀਸ ਭੇਜੀ ਗਈ। ਦੁਬਾਰਾ ਫਿਰ ਤੋਂ ਇਹ ਜੋ ਮਾਂ ਹੈ ਬੱਚੀ ਦੀ, school ਪ੍ਰਸ਼ਾਸਨ ਕੋਲ ਗਈ, ਮੀਟਿੰਗ ਕਰਨ ਦੇ ਲਈ ਪਹੁੰਚੀ, ਪਰ ਕਰੀਬ ਡੇਢ ਘੰਟੇ ਦਾ ਇੰਤਜ਼ਾਰ ਉਹਨਾਂ ਨੂੰ ਕਰਵਾਇਆ ਗਿਆ ਤੇ ਮੈਨੇਜਮੈਂਟ ਨੇ ਫਿਰ ਵੀ ਮੁਲਾਕਾਤ ਨਹੀਂ ਕੀਤੀ। ਸਿਰਫ school ਦੇ ਪ੍ਰਿੰਸੀਪਲ ਨੇ ਮੁਲਾਕਾਤ ਕੀਤੀ ਤੇ school ਦੇ ਪ੍ਰਿੰਸੀਪਲ ਨੇ ਕਿਹਾ ਕਿ ਤੁਹਾਡੇ ਬੱਚੇ ਦੀ ਫੀਸ ਜਮ੍ਹਾਂ ਨਹੀਂ ਹੈ। ਉਸ ਵਕਤ ਵੀ ਇਸ ਔਰਤ ਦਾ ਜੋ ਕਹਿਣਾ ਹੈ, ਉਸ ਦੇ ਮੁਤਾਬਕ ਕਿ ਜੋ ਪਰੇਸ਼ਾਨੀ ਸੀ ਕਿ ਗਲਤ ਫੀਸ ਭੇਜੀ ਗਈ ਸੀ, ਉਸ ਗੱਲ ਦੇ ਨਾਲ ਵੀ ਪ੍ਰਿੰਸੀਪਲ ਨੂੰ ਜਾਣੂ ਕਰਵਾਇਆ ਗਿਆ, ਪਰ ਬਾਵਜੂਦ ਇਸ ਦੇ ਪ੍ਰਿੰਸੀਪਲ ਨੇ ਵੀ ਉਹਨਾਂ ਦੀ ਕੋਈ ਖਾਸ ਮਦਦ ਨਹੀਂ ਕੀਤੀ, ਨਾ ਹੀ ਗੱਲ ਨੂੰ ਸੁਣੀ ਗਈ। ਸੋ ਇਹ ਮਾਂ ਕਹਿ ਰਹੀ ਹੈ ਕਿ ਗਲਤੀ ਕਿਸੇ ਦੀ ਵੀ ਨਹੀਂ ਸੀ, ਗਲਤੀ school ਪ੍ਰਸ਼ਾਸਨ ਦੀ ਸੀ, ਕਿਉਂਕਿ ਇੱਕ ਤਾਂ ਗਲਤ ਫੀਸ ਭੇਜੀ ਗਈ, ਉਸ ਫੀਸ ਨੂੰ ਭਰਨ ਦੇ ਲਈ ਸਾਡੇ ਤੇ ਪ੍ਰੈਸ਼ਰ ਬਣਾਇਆ ਗਿਆ ਔਰ ਇਸ ਹੱਦ ਤੱਕ ਪ੍ਰੈਸ਼ਰ ਬਣਾਇਆ ਗਿਆ ਕਿ ਸਾਡੀ ਚਾਰ ਸਾਲ ਦੀ ਮਾਸੂਮ ਬੱਚੀ ਨੂੰ school ਦੇ ਬਾਹਰ ਖੜਾ ਕਰ ਦਿੱਤਾ ਗਿਆ। ਉਹ ਬੱਚੀ ਰੋ ਰਹੀ ਸੀ, ਚਿੱਲਾ ਰਹੀ ਸੀ, ਪਰ ਉਸ ਬੱਚੀ ਨੂੰ ਫਿਰ ਵੀ school ਦੇ ਬਾਹਰ ਖੜਾ ਕਰ ਦਿੱਤਾ ਗਿਆ। ਇਨਸਾਨੀਅਤ ਇਸ school ਦੇ ਟੀਚਰਾਂ ਦੇ ਵਿੱਚ, ਸਟਾਫ ਦੇ ਵਿੱਚ ਬਿਲਕੁਲ ਮਰ ਚੁੱਕੀ ਹੈ। ਇਸ ਬੱਚੀ ਦੇ ਮਾਪੇ ਇਲਜ਼ਾਮ ਲਗਾ ਰਹੇ ਨੇ ਤੇ ਆਪਣੀ ਚਾਰ ਸਾਲ ਦੀ ਮਾਸੂਮ ਬੱਚੀ ਦੇ ਲਈ ਹੁਣ ਇਨਸਾਫ ਇਨਸਾਫ ਮੰਗ ਰਹੇ ਨੇ। ਕਹਿ ਰਹੇ ਨੇ ਕਿ ਪ੍ਰਾਈਵੇਟ ਸਕੂਲਾਂ ਦੇ ਇਹ ਜੋ ਕਾਰੇ ਨੇ, ਉਸਨੇ ਇੱਕ ਵਾਰ ਫਿਰ ਤੋਂ ਸਾਬਿਤ ਕਰ ਦਿੱਤਾ ਹੈ ਕਿ ਪ੍ਰਾਈਵੇਟ ਸਕੂਲਾਂ ਨੂੰ ਸਿਰਫ ਔਰ ਸਿਰਫ ਪੈਸੇ।
ਮਾਲਪੁਰ, ਡਿਸਟ੍ਰਿਕਟ ਹੁਸ਼ਿਆਰਪੁਰ।
ਤੇ ਬੱਚਾ ਕਿੱਥੇ ਪੜ੍ਹਦਾ ਜੀ?
ਬੱਚਾ ਦਿੱਲੀ ਇੰਟਰਨੈਸ਼ਨਲ school ਮਾਲਪੁਰ।
ਕਿੰਨੀ ਉਮਰ ਆ?
ਚਾਰ ਸਾਲ।
ਕੀ ਗੱਲ ਹੋਈ ਜਿਹੜੀ school ਦੇ ਨਾਲ ਕੋਈ ਤੁਹਾਡੀ ਗੱਲ ਹੋਈ ਹੈ? ਕੀ ਸਾਰੀ ਗੱਲ ਦੱਸੋ ਜੀ।
ਐਕਚੁਅਲੀ ਅਪ੍ਰੈਲ ਦੇ ਵਿੱਚ ਮੈਂ ਆਪਣੇ ਬੱਚੇ ਦੀ ਐਡਮਿਸ਼ਨ ਕਰਵਾਈ ਸੀ ਐਂਡ ਜੋ ਵੀ ਇਹਨਾਂ ਦੇ ਚਾਰਜ ਸੀ, ਜੋ ਵੀ ਇਹਨਾਂ ਨੇ ਫੀਸ ਮੈਨੂੰ ਪੇ ਕਰਨ ਨੂੰ ਕਿਹਾ, ਮੈਂ ਉਹ ਕੀਤੀ। ਉਸ ਤੋਂ ਬਾਅਦ ਛੁੱਟੀਆਂ ਆ ਗਈਆਂ ਮਈ ਔਰ ਜੂਨ ਦੀਆਂ। ਫਿਰ ਮੈਨੂੰ ਜੁਲਾਈ ਵਿੱਚ ਇੱਕ ਮੈਸੇਜ ਆਉਂਦਾ ਹੈ ਕਿ ਆਪਣੇ ਬੱਚੇ ਦੀ ਤੁਸੀਂ ਇੰਨੀ ਫੀਸ ਜਮ੍ਹਾਂ ਕਰਵਾਉਣੀ ਆ। ਮੈਂ ਉਹਨਾਂ ਨੂੰ ਓਬਜੈਕਸ਼ਨ ਕੀਤਾ ਕਿ ਮੇਰੇ ਬੱਚੇ ਦੀ ਇਹ ਫੀਸ ਨਹੀਂ ਬਣਦੀ। ਅਤੇ ਉਸ ਤੋਂ ਬਾਅਦ ਮੇਰੀ ਬੜੀ ਗੁੜੀਆ ਵੀ ਉੱਥੇ ਦਿੱਲੀ ਇੰਟਰਨੈਸ਼ਨਲ ਮੇਨ school ਪੜ੍ਹਦੀ ਆ। ਮੈਂ ਲੈਂਸੀ ਮੈਡਮ ਕੋਲ ਗਈ, ਜੋ ਉੱਥੇ ਦੇ ਇੰਚਾਰਜ ਆ, ਅਤੇ ਮੈਂ ਉਹਨਾਂ ਨੂੰ ਕਿਹਾ ਕਿ ਇੰਨੀ ਫੀਸ ਮੇਰੀ ਬੱਚੀ ਦੀ ਨਹੀਂ ਬਣਦੀ ਜਿੰਨੀ ਕਿ ਤੁਸੀਂ ਮੈਨੂੰ ਭੇਜੀ ਆ। ਉਹ ਕਹਿੰਦੇ ਕੋਈ ਨਹੀਂ, ਮੈਂ ਸੋਲਵ ਕਰਕੇ ਤੁਹਾਨੂੰ ਇਨਫੋਰਮ ਕਰ ਦਿੰਦੀ ਹਾਂ। ਉਸ ਤੋਂ ਬਾਅਦ ਮੈਨੂੰ ਉਹਨਾਂ ਦਾ ਕੋਈ ਮੈਸੇਜ ਨਹੀਂ ਆਇਆ।
ਫਿਰ ਮੈਨੂੰ ਅਕਤੂਬਰ ਵਿੱਚ ਮੈਸੇਜ ਆਇਆ ਪੱਚੀ ਹਜ਼ਾਰ ਸਮਥਿੰਗ ਦਾ, ਜਦ ਕਿ ਉਹ ਵੀ ਮੇਰੀ ਬੱਚੀ ਦੀ ਬਣਦੀ ਫੀਸ ਨਹੀਂ ਸੀ। ਮੈਂ ਫਿਰ ਓਬਜੈਕਸ਼ਨ ਕੀਤਾ ਜਦੋਂ ਉਹਨਾਂ ਦਾ ਕਾਲ ਆਇਆ ਕਿ ਫੀਸ ਜਮ੍ਹਾਂ ਕਰਵਾਓ, ਕਿ ਇਹ ਮੇਰੀ ਬੱਚੀ ਦੀ ਬਣਦੀ ਫੀਸ ਨਹੀਂ ਆ, ਕਿਉਂਕਿ ਮੇਰੀ ਬੱਚੀ ਦੀ ਬਣਦੀ ਮੰਥਲੀ ਫੀਸ ਆ ਜੋ ਉਹ ਉਨੱਤੀ ਸੌ ਆ ਓਨਲੀ। ਅਤੇ ਉਸ ਤੋਂ ਬਾਅਦ ਮੈਨੂੰ ਹੁਣ ਪੰਦਰਾਂ ਜਾਂ ਸੋਲਾਂ ਤਰੀਕ ਨੂੰ ਮੈਸੇਜ ਆਉਂਦਾ ਆ ਕਿ forty one thousand five hundred fees ਤੁਸੀਂ ਡਿਪੋਜ਼ਿਟ ਕਰਵਾਓ। ਉਹ ਵੀ ਮੇਰੀ ਬੱਚੀ ਦੀ ਬਣਦੀ ਫੀਸ ਨਹੀਂ ਸੀ। ਅਤੇ ਮੈਂ ਉਹਨਾਂ ਨੂੰ ਸਿਰਫ ਇਹੀ ਕਿਹਾ ਕਿ ਮੇਰੀ ਕਰੈਕਟ ਫੀਸ ਮੈਨੂੰ ਭੇਜੀ ਜਾਵੇ ਕਿ ਤਾਂ ਜੋ ਮੈਂ ਉਹਨੂੰ ਡਿਪੋਜ਼ਿਟ ਕਰਵਾ ਸਕਾਂ, ਕਿ ਜੋ ਵੀ ਮੇਰੀ ਬਣਦੀ ਫੀਸ ਆ ਸਿਰਫ ਮੈਨੂੰ ਉਹੀ ਦੱਸੀ ਜਾਵੇ। ਪਰ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਅਤੇ ਇੱਕ ਦਿਨ ਮੈਂ ਆਪਣੀ ਬੱਚੀ ਨੂੰ ਛੱਬੀ ਤਰੀਕ ਨੂੰ ਲੈਣ ਜਾਂਦੀ ਹਾਂ ਤਾਂ ਮੈਨੂੰ ਪੂਜਾ ਮੈਮ ਕਹਿੰਦੇ ਆ, ਜੋ ਮੇਰੀ ਬੱਚੀ ਦੀ ਕਲਾਸ ਇੰਚਾਰਜ ਆ, ਕਿ ਕੱਲ੍ਹ ਤੋਂ ਤੁਹਾਡੀ ਬੱਚੀ ਦੀ ਕੋਈ ਐਂਟਰੀ ਨਹੀਂ school ਵਿੱਚ। ਮੈਂ ਚੁੱਪਚਾਪ ਆਪਣੀ ਬੱਚੀ ਨੂੰ ਲੈ ਕੇ ਉੱਥੋਂ ਆ ਜਾਂਦੀ ਹਾਂ। ਜਦੋਂ ਸਤਾਈ ਤਰੀਕ ਨੂੰ ਮੈਂ ਆਪਣੀ ਬੱਚੀ ਨੂੰ ਮਾਰਨਿੰਗ ਛੱਡਣ ਜਾਂਦੀ ਹਾਂ, ਹਜੇ ਮੈਂ ਐਂਟਰ ਕਰਦੀ ਹੀ ਹਾਂ ਕਿ ਉੱਥੇ ਦੀ ਮੈਡਮ ਕਵਿਤਾ ਮੈਡਮ ਆ, ਜੋ ਉੱਥੇ ਦੇ ਇੰਚਾਰਜ ਆ, ਹੁਸ਼ਿਆਰਪੁਰ ਦੀ ਰਹਿਣ ਵਾਲੀ ਆ, ਉਹ ਮੈਨੂੰ ਕਹਿੰਦੀ ਆ ਕਿ ਆਪਣੇ ਬੱਚੇ ਨੂੰ ਇੱਥੋਂ ਚੁੱਕ ਅਤੇ ਚਲ ਜਾ। ਮੈਂ ਉਹਨਾਂ ਨੂੰ ਕਹਿੰਦੀ, ਮੈਮ ਤੁਸੀਂ ਲੈਂਗੁਏਜ ਕਿੱਦਾਂ ਦੀ ਬੋਲ ਰਹੇ ਆ? ਜੇ ਕੋਈ ਫੀਸ ਦਾ ਇਸ਼ੂ ਆ ਤੁਸੀਂ ਮੇਰੇ ਨਾਲ ਸੋਲਵ ਕਰੋ ਕਿ ਬੱਚੇ ਦਾ ਰਾਈਟ ਆ ਪੜ੍ਹਨਾ, ਬੱਚਾ ਇਸੇ school ਪੜ੍ਹੇਗਾ, ਬੱਚੇ ਨੂੰ ਕਲਾਸ ਵਿੱਚ ਲੈ ਕੇ ਜਾਓ। ਉਹ ਕਹਿੰਦੇ ਨਹੀਂ, ਤੂੰ ਆਪਣਾ ਬੱਚਾ ਚੁੱਕ ਅਤੇ ਇੱਥੋਂ ਦਫਾ ਹੋਵੋ। ਉਸ ਦੇ ਬਾਵਜੂਦ ਵੀ ਮੈਂ ਬਹੁਤ ਪੇਸ਼ੈਂਸ ਰੱਖੀ, ਮੈਂ ਕੋਈ ਬਦਤਮੀਜ਼ੀ ਨਹੀਂ ਉਹਨਾਂ ਦੇ ਨਾਲ ਕੀਤੀ। ਮੈਂ ਜਦੋਂ ਆਪਣੇ ਬੱਚੇ ਨੂੰ ਉੱਥੇ ਛੱਡ ਕੇ ਚਲੇ ਗਈ ਅਤੇ ਮੈਂ ਜਸਟ ਆਪਣੀ ਐਕਟਿਵਾ ਟਰਨ ਕਰ ਰਹੀ ਸੀ ਆਉਣ ਵਾਸਤੇ, ਤਾਂ ਮੇਰੇ ਬੱਚੇ ਦੀ ਰੋਣ ਦੀ ਆਵਾਜ਼ ਆਉਂਦੀ ਆ। ਜਦੋਂ ਉਹ ਮੇਰੇ ਬੱਚੇ ਨੂੰ ਘੜੀਸ ਕੇ ਬਾਹਰ ਲੈ ਕੇ ਆਉਂਦੇ ਆ, ਹੱਥ ਤੋਂ ਫੜ ਕੇ, ਉਹਨੂੰ ਬਾਜੂ ਤੋਂ ਫੜ ਕੇ ਬਹੁਤ ਬੁਰੀ ਤਰ੍ਹਾਂ ਉਹਨੂੰ ਘੜੀਸਿਆ ਜਾਂਦਾ ਆ, then ਸੜਕ 'ਤੇ ਛੱਡ ਦਿੱਤਾ ਜਾਂਦਾ ਆ। ਉਸ ਉਸ ਵਕਤ ਮੈਂ ਥੋੜ੍ਹੀ ਵੀਡੀਓ ਬਣਾਈ ਉਹਨਾਂ ਦੀ ਬਾਹਰ ਕੱਢਦਿਆਂ ਦੀ, ਮਿਸਬਿਹੇਵ ਕਰਦਿਆਂ ਦੀ। ਈਵਨ ਮੇਰੀ ਗੁੜੀਆ ਦਾ ਬੈਗ ਵੀ ਉਹ ਸੁੱਟਣ ਵਾਲੇ ਸੀ ਬਾਹਰ। ਜਦੋਂ ਮੈਂ ਵੀਡੀਓ ਬਣਾਉਣ ਲੱਗੀ ਤਾਂ ਮੈਂ ਉਹਨਾਂ ਨੂੰ ਕਿਹਾ, ਉਹਨਾਂ ਨੇ ਕਿਹਾ ਕਿ ਤੁਸੀਂ ਵੀਡੀਓ ਕਿਉਂ ਬਣਾ ਰਹੇ ਹੋ? ਫਿਰ ਮੈਂ ਉਹਨਾਂ ਨੂੰ ਕਿਹਾ ਕਿ ਜੋ ਗੱਲ ਕਰਨੀ ਹੈ ਹੁਣ ਕੈਮਰੇ ਅੱਗੇ ਕਰੋ। ਜੇ ਫੀਸ ਨਹੀਂ ਪੇ ਹੋਣ ਕਾਰਨ ਜਾਂ ਤੁਹਾਡੀ ਮਿਸਟੇਕ ਦੇ ਕਾਰਨ ਕੋਈ ਵੀ ਗੱਲ ਆ ਤਾਂ ਤੁਸੀਂ, ਤੁਹਾਡੇ ਕੋਲ ਰਾਈਟ ਨਹੀਂ ਹੈਗਾ ਕਿ ਤੁਸੀਂ ਮੇਰੇ ਬੱਚੇ ਨੂੰ ਸੜਕ 'ਤੇ ਸੁੱਟੋ। ਉਹ ਸਿਰਫ ਚਾਰ ਸਾਲ ਦਾ ਮਾਸੂਮ ਬੱਚਾ ਆ, ਉਹਨਾਂ ਨੂੰ ਕੋਈ ਰਾਈਟ ਨਹੀਂ ਕਿ ਮੇਰੇ ਬੱਚੇ ਨੂੰ ਉਹ ਬਾਹਰ ਸੁੱਟਣਗੇ। ਉਸ ਤੋਂ ਬਾਅਦ ਸਿਰਫ ਮੈਂ ਵੀਡੀਓ ਬਣਾ ਕੇ ਆਪਣੇ ਘਰ ਆ ਜਾਂਦੀ ਹਾਂ, ਕਿਉਂਕਿ ਮੇਰੇ ਹਸਬੈਂਡ ਉਸ ਵਕਤ ਮਤਲਬ ਕਿਤੇ ਗਏ ਹੋਏ ਸੀਗੇ ਆਪਣੇ ਆਫਿਸ ਦੇ ਕੰਮ। ਅਤੇ ਦੂਸਰੇ ਦਿਨ ਆਪਾਂ ਫਿਰ ਬੱਚਾ ਛੱਡਣ ਜਾਂਦੇ ਹਾਂ ਅਤੇ ਉਹ ਕਵਿਤਾ ਮੈਮ ਸਾਡੇ ਨਾਲ ਫਿਰ ਮਿਸਬਿਹੇਵ ਕਰਦੇ ਆ ਕਿ ਆਪਣੇ ਬੱਚੇ ਨੂੰ ਲੈ ਜਾਓ ਇੱਥੋਂ, ਅਸੀਂ ਐਂਟਰੀ ਨਹੀਂ ਕਰਾਂਗੇ। ਫਿਰ ਉਸ ਤੋਂ ਬਾਅਦ ਲੈਂਸੀ ਮੈਡਮ ਨੇ ਸਾਨੂੰ ਮੇਨ school ਦੇ ਜੋ ਇੰਚਾਰਜ ਆ, ਉਹ ਸਾਨੂੰ ਆਫਿਸ ਦੇ ਵਿੱਚ ਬੁਲਾਉਂਦੇ ਆ, ਪੰਜ ਮਿੰਟ 'ਚ ਉਹ ਆ ਜਾਂਦੇ ਆ। ਅਤੇ ਸਾਡੇ ਉੱਥੇ ਮਤਲਬ ਸਾਨੂੰ ਸਮਝਾਇਆ ਜਾਂਦਾ ਆ ਜਾਂ ਮਨਾਇਆ ਜਾਂਦਾ ਆ ਕਿ ਤੁਸੀਂ ਮਾਮਲੇ ਨੂੰ ਇੱਥੇ ਰਫਾ ਦਫਾ ਕਰ ਲਓ ਆਫਿਸ ਦੇ ਅੰਦਰ। ਮੈਂ ਉਨ ਮੈਂ ਮੈਂ ਕੁਛ ਹੱਦ ਤੱਕ ਮੰਨ ਵੀ ਗਈ ਸੀ ਕਿ ਚਲੋ ਬੈਠ ਕੇ ਮਾਮਲਾ ਸੁਲਝਾ ਲੈਂਦੇ ਹਾਂ, ਪਰ ਮੇਰੇ ਹਸਬੈਂਡ ਨਹੀਂ ਮੰਨੇ, ਕਿਉਂਕਿ ਇਸ ਬੱਚੇ ਦੇ ਨਾਲ ਕ੍ਰਾਈਮ ਹੋਇਆ ਸੀਗਾ, ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ। ਅਤੇ ਅਸੀਂ ਆ ਗਏ। ਉਲਟਾ ਫਿਰ ਦੋ ਕੁ ਘੰਟੇ ਬਾਅਦ ਮੇਰੇ ਸ਼ੋਰੂਮ 'ਚ ਪੁਲਿਸ ਆਉਂਦੀ ਆ ਕਿ school ਵਾਲਿਆਂ ਨੇ, ਦਿੱਲੀ ਇੰਟਰਨੈਸ਼ਨਲ school ਵਾਲਿਆਂ ਨੇ, ਕਵਿਤਾ ਮੈਡਮ ਨੇ ਤੁਹਾਡੇ ਖਿਲਾਫ ਜੋ ਆ ਉੱਥੇ ਮਤਲਬ ਸ਼ਿਕਾਇਤ ਕੀਤੀ ਆ ਕਿ ਤੂੰ ਤੁਹਾਨੂੰ ਥਾਣੇ ਆਉਣਾ ਪੈਣਾ ਆ।
ਅਤੇ ਜਦੋਂ ਆਪਾਂ ਥਾਣੇ ਗਏ ਤਾਂ ਮੈਮ ਕਹਿੰਦੇ ਕਿ ਇਹਨਾਂ ਨੇ ਮੇਰੇ ਕਰੈਕਟਰ ਦੇ ਬਾਰੇ ਟਿੱਪਣੀ ਕੀਤੀ ਆ। ਮੈਂ ਮੈਮ ਨੂੰ ਉਸ ਵਕਤ ਐਸ ਐਚ ਓ ਸਾਹਿਬ ਨੂੰ ਵੀ, ਮੈਮ ਨੂੰ ਵੀ, ਏ ਐਸ I ਨੂੰ ਵੀ, ਸਾਰਿਆਂ ਨੂੰ ਮੈਂ ਇਹ ਕਿਹਾ ਕਿ ਜੇਕਰ ਮੈਂ ਕਿ ਜੇਕਰ ਮੈਂ ਇਹਨਾਂ ਦੇ ਕਰੈਕਟਰ ਬਾਰੇ ਜਾਂ ਇਹਨਾਂ ਦੇ ਪਰਸਨਲ ਲਾਈਫ ਨੂੰ ਲੈ ਕੇ ਕੋਈ ਵੀ ਟਿੱਪਣੀ ਕੀਤੀ ਆ। ਉਹ ਮੈਡਮ ਵਾਰ-ਵਾਰ ਕਹਿ ਰਹੇ ਸੀ, "I have video and audio." ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਲੈ ਆਓ, ਮੈਂ ਪੂਰਾ ਹੁਸ਼ਿਆਰਪੁਰ ਦਾ ਮੀਡੀਆ ਬੁਲਾਵਾਂਗੀ ਔਰ ਮੈਂ ਤੇਰੇ ਪੈਰ ਪਵਾਂਗੀ ਜੇ ਮੈਂ ਤੇਰੇ ਕਰੈਕਟਰ ਬਾਰੇ ਕੋਈ ਵੀ ਟਿੱਪਣੀ ਕੀਤੀ ਹੋਵੇ। ਉਹ ਸਾਨੂੰ ਇੰਨਾ ਕੁ ਕੰਪੈਲ ਕਰਦੇ ਆ, ਉਲਟਾ ਪਰਚਾ ਤੁਹਾਡੇ ਖਿਲਾਫ ਹੋਣਾ ਆ ਜੇ ਤੁਸੀਂ ਆਵਾਜ਼ ਉਠਾਈ, ਅਤੇ ਬਹੁਤ ਦਬਾਉਣ ਦੀ ਸਾਨੂੰ ਕੋਸ਼ਿਸ਼ ਕਰਦੇ ਆ ਕਿ ਵਕੀਲ ਪੈਸੇ ਬਹੁਤ ਲੈਂਦੇ ਆ, ਇੱਦਾਂ ਹੋ ਜਾਣਾ, ਉੱਦਾਂ ਹੋ ਜਾਣਾ। ਮੈਂ ਕਿਹਾ ਨਹੀਂ, ਮੈਂ ਬੱਚੇ ਕਰਕੇ ਮੈਂ ਕੋਈ ਕੰਪਰੋਮਾਈਜ਼ ਨਹੀਂ ਕਰਨਾ, ਮੈਂ ਨਹੀਂ ਮੰਨਾਂਗੀ।
ਉਸ ਤੋਂ ਬਾਅਦ ਤੁਸੀਂ ਹੁਣ ਇਹਨਾਂ ਦੇ school ਗਏ ਸੀ ਅੱਜ, ਉੱਥੇ ਕੀ ਹੋਇਆ?
ਹਾਂਜੀ, ਮੈਂ ਆਪਣੀ ਡਿਊਟੀ ਸਮਝੀ ਕਿ ਇੱਕ ਵਾਰ ਮੈਂ ਮੈਨੇਜਮੈਂਟ ਨੂੰ ਮਿਲ ਲਿਆ ਜਾਵੇ। ਅਸੀਂ ਮੈਨੇਜਮੈਂਟ ਨੂੰ ਮਿਲਣ ਗਏ ਤਾਂ ਪਹਿਲਾਂ ਤਾਂ ਉਹਨਾਂ ਦੀ ਕੋਸ਼ਿਸ਼ ਇਹ ਸੀ ਕਿ ਇਹ ਮੈਨੇਜਮੈਂਟ ਤੱਕ ਨਾ ਪਹੁੰਚਣ। ਸਾਨੂੰ ਵਾਰ-ਵਾਰ ਇਹੀ ਕਿਹਾ ਗਿਆ ਕਿ ਉਹਨਾਂ ਨੂੰ ਅੱਧਾ ਘੰਟਾ ਲੱਗ ਜਾਣਾ, ਉਹਨਾਂ ਨੂੰ ਘੰਟਾ ਲੱਗ ਜਾਣਾ। ਮੈਂ ਉਹਨਾਂ ਨੂੰ ਕਿਹਾ ਮੈਂ ਸ਼ਾਮ ਤੱਕ ਇੱਥੇ ਬੈਠੀ ਹਾਂ, I have more time, ਕਿ ਜਦੋਂ ਵੀ ਮੈਨੇਜਮੈਂਟ ਆਏਗੀ ਮੈਨੂੰ ਦੱਸ ਦੇਣਾ।
ਤੇ ਕਿੰਨਾ ਟਾਈਮ ਮੈਡਮ ਵੇਟ ਕਰਾਇਆ ਤੁਹਾਨੂੰ ਉੱਥੇ ਉਹਨਾਂ ਨੇ?
ਉੱਥੇ ਨੀਅਰ ਅਬਾਊਟ ਅਸੀਂ ਡੇਢ ਘੰਟਾ ਬੈਠੇ ਹਾਂ। ਡੇਢ ਘੰਟੇ ਤੋਂ ਬਾਅਦ ਉਹ ਸਾਨੂੰ ਕਹਿੰਦੇ ਆ ਕਿ ਤੁਸੀਂ ਇੱਦਾਂ ਕਰੋ, ਪ੍ਰਿੰਸੀਪਲ ਨੂੰ ਮਿਲ ਲਓ। ਮੈਂ ਨਹੀਂ ਮੰਨਦੀ। ਉਸ ਤੋਂ ਬਾਅਦ ਫਿਰ ਉਹ ਸਾਨੂੰ ਮਤਲਬ ਥੋੜ੍ਹਾ ਪਿਆਰ ਨਾਲ ਕਹਿੰਦੇ ਆ ਕਿ ਪਲੀਜ਼ ਪ੍ਰਿੰਸੀਪਲ ਨੂੰ ਮਿਲ ਲਓ ਤੁਸੀਂ। ਅਤੇ ਚਲੋ ਮੈਂ ਕੁਛ ਹੱਦ ਤੱਕ ਮੰਨ ਜਾਂਦੀ ਹਾਂ ਕਿ ਚਲੋ ਪ੍ਰਿੰਸੀਪਲ ਕੀ ਕਹਿੰਦੇ ਆ, ਮੈਂ ਜਾ ਕੇ ਗੱਲ ਕਰ ਲੈਂਦੀ ਹਾਂ। ਪ੍ਰਿੰਸੀਪਲ ਸਰ ਕਹਿੰਦੇ ਤੁਸੀਂ ਫੀਸ ਨਹੀਂ ਪੇ ਕੀਤੀ। ਮੈਂ ਉਹਨਾਂ ਨੂੰ ਇਹੀ ਕਿਹਾ, ਮੰਨ ਲਓ ਵੈਸੇ ਤਾਂ ਤੁਹਾਡੀ ਗਲਤੀ ਸੀ, ਤੁਸੀਂ ਵਾਰ-ਵਾਰ ਮੈਨੂੰ ਰੋਂਗ ਫੀਸ ਭੇਜ ਰਹੇ ਸੀਗੇ, ਉਹ ਮੇਰਾ ਰਾਈਟ ਨਹੀਂ ਸੀਗਾ ਉਹ ਫੀਸ ਡਿਪੋਜਿਟ ਕਰਵਾਉਣਾ, ਮੈਂ ਆਪਣੀ ਰਾਈਟ ਫੀਸ।